ਨਹੀਂ ਚੱਲਦੇ, ਉਹਨਾਂ ਲੋਕਾਂ ਨੂੰ ਚੁਣਿਆ ਕਰੋ ਤਾਂ ਜੋ ਉਹ punjab ਦੀ ਤਰੱਕੀ ਦੀ ਗੱਲ ਕਰ ਸਕਣ। ਜਿਨ੍ਹਾਂ ਦੀ ਚਾਬੀ ਜਾਂ ਰਿਮੋਟ ਸੈਂਟਰ ਕੋਲ ਹੈ, ਉਹਨਾਂ ਨੂੰ ਚੁਣਨਾ ਬੰਦ ਕਰ।
ਕਿਵੇਂ ਹੈ ਇਹ?
ਜਿਹੜੀ ਪਾਰਟੀ ਸਹੀ ਕੰਮ ਕਰਦੀ ਹੈ, ਚਾਹੇ ਸੈਂਟਰ ਨਾਲ ਅਟੈਚ ਹੈ ਚਾਹੇ punjab ਦੀ ਪਾਰਟੀ ਹੈ, ਉਹਨੂੰ ਪਾਰਟੀ ਨੂੰ ਚੁਣ ਚੁਣਨਾ ਚਾਹੀਦਾ ਲੋਕਾਂ ਨੂੰ।
ਨਹੀਂ, ਤੁਸੀਂ ਤਾਂ ਸੈਂਟਰ ਨਾਲ।
ਇੱਧਰ ਵੀ ਗੱਲ ਕਰ ਲਈ।
kejriwal ਨੈਸ਼ਨਲ ਲੀਡਰ ਹੈ। ਉਹ ਬੰਦਾ ਇਨਕਮ ਟੈਕਸ ਦਾ ਬਹੁਤ ਤਕੜਾ ਅਫਸਰ ਸੀ।
ਹੂੰ
ਉਹਨੂੰ ਜੇ ਰੁਪਈਆ ਕਮਾਉਣਾ ਹੁੰਦਾ, ਉਹ ਬੰਦਾ ਪਤਾ ਨਹੀਂ ਕਿੰਨੇ ਕੁ ਰੁਪਈਆ ਅਰਬਾਂ ਰੁਪਈਆ ਕਮਾਉਣ ਦਾ।
ਗੱਲ ਲਾ ਲਓ। ਉਹ ਤਾਂ
ਭਗਵੰਤ ਮਾਨ ਸਟਾਰ ਦਾ ਹਿੰਦੁਸਤਾਨ ਦਾ, ਜਹਾਂ ਹਿੰਦੁਸਤਾਨ ਦੀ ਬਣ ਗਿਆ ਤਾਂ ਹੁਣ ਤਾਂ ਬੰਬੇ ਤੱਕ ਇਹਦੀ ਧੁੰਮ ਪੈਂਦੀ ਤੀ।
ਹੂੰ
ਜਿਹਨੇ ਪੈਸੇ ਕਮਾਉਣੇ ਹੁੰਦੇ ਤਾਂ ਆਪਣੀ ਕਮੇਡੀ ਰਾਹੀਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਕਮਾ ਲੈਂਦਾ। ਉਹ ਇਹ ਤਾਂ punjab ਨੂੰ ਬਚਾਉਣ ਵਾਸਤੇ ਆਏ ਨੇ, kejriwal ਦੀ ਜੋੜੀ ਤੇ ਭਗਵੰਤ ਮਾਨ ਦੀ ਜੋੜੀ।
ਉਹ ਇਹ ਤਾਂ
ਫਿਰ ਇਹ ਕਹਿੰਦੇ
ਮਾਤਾ ਜੀ, ਆਪਣੇ ਮਾਤਾ ਜੀ ਦੋ ਸਾਲ ਦੇ ਵਿੱਚ ਗਿਆਰਵੀਂ ਵਾਰੀ ਆਸਟ੍ਰੇਲੀਆ ਚੱਲੇ ਨੇ। ਭੈਣ ਜੀ ਦੇ ਇੱਕ ਅੱਧਾ ਕਿਲੋ ਸੋਨਾ ਪਾਇਆ ਵਾ ਹੁੰਦਾ ਹੈ।
ਹਨਾ, ਆਪਾਂ ਕਿਹੜਾ ਤੋਲ ਕੇ ਆਏ ਵੀ ਕਿੰਨਾ ਸੋਨਾ ਪਾਇਆ,
ਕਿਹੜੀਆਂ ਗੱਲਾਂ ਹੁੰਦੀਆਂ
ਹੂੰ
ਕਾਏ ਵਾਰ ਗਈ ਹੈ।
ਨਹੀਂ, ਉਹ ਤਾਂ ਦਿਖਦਾ ਹੀ ਆ ਟੀਵੀ ਦੇ ਵਿੱਚ,
ਨਾ ਰੁਕ ਜਾਓ।
ਆਪਾਂ ਉਹਦਾ ਕਦੇ ਪਾਸਪੋਰਟ ਚੈੱਕ ਨਹੀਂ ਕਰਿਆ
ਦੇਖ ਤੁਸੀਂ ਦੇਖਿਆ, ਦਿਖਦਾ ਹੀ ਆ।
ਹਾਂ, ਆਪਾਂ ਉੱਧਰ ਬਚਾ ਦੇ।
ਵੀ ਉਹ ਗਈ ਹੈ ਖਾਨੀ ਨਹੀਂ। ਉਹ ਤਾਂ ਵਿਚਾਰੀ ਜਮੀ ਸਿੱਧੀ ਸਾਦੀ, ਭਗਵੰਤ ਮਾਨ ਦੀ ਮਾਂ ਸਿੱਧੀ ਸਾਦੀ ਇੱਕ ਜੱਟੀ ਹੈ ਵਿਚਾਰੀ।
ਹੂੰ ਕਿਆ ਫਿਰ ਇਹਨਾਂ
ਕੰਗਣਾ ਤਾਂ ਕਿਸੇ ਦੇ ਵਿਹੜੇ 'ਚ ਛਣਕਦੀ ਆ, ਕਦੇ ਕਿਸੇ ਦੇ ਵਿਹੜੇ 'ਚ ਛਣਕਦੀ ਆ।
ਉਹਦਾ ਜਿਹਦਾ ਘਰ ਵਾਲਾ
ਉਹ ਤਾਂ ਹੁਣ ਮੋਦੀ ਦਾ ਵਿਆਹ ਨਹੀਂ ਹੋਇਆ ਵਾ, ਨਾ ਖੱਟਰ ਦਾ ਹੋਇਆ ਵਾ ਵਿਆਹ, ਨਾ ਹੋਇਆ ਵਾ ਜੋਗੀ ਦਾ। ਚੱਲ ਵਧੀਆ ਖੇਲੀ ਜਾਂਦੇ ਨੇ, ਖੇਲਮ ਖੇਲੀ ਨੂੰ ਮਿਲੀ ਹੋਈ ਆ, ਵਧੀਆ ਦੱਬੀ ਜਾਣਦੇ ਇਹਨਾਂ ਨੂੰ, ਜਿਹੜਾ ਕੋਈ ਕਰਦੇ ਨੇ ਕਰੀ ਜਾਣਦੇ। ਇਹ ਤਾਂ ਤਿੰਨ ਚ ਨਾ ਤੇਰਾਂ ਚ ਨਾ ਸਪੇਰਾਂ ਚ ਨਾ ਪਲੇਅਰਾਂ ਚ, ਤੈਨੂੰ ਦੱਸਿਆ ਇਹਦਾ ਛੱਡਣੀ ਹੈ ਨਹੀਂ ਕਿਸਾਨਾਂ ਨੇ। ਭਗਵੰਤ ਮਾਨ ਹੋਣੀ ਤਾਂ ਮੈਂ ਹੁਣ ਤੈਨੂੰ ਕਹਿਣ ਲੱਗਿਆ ਸੀ ਕੁਝ ਹੋਰ, ਮੇਰੇ ਮੂੰਹ ਚੋਂ ਨਿਕਲ ਜਾਣਾ ਸੀ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੰਨ ਕੇ ਪੱਗ kejriwal ਦੇ ਗੋਡੀਆਂ ਹੱਥ ਲਾਈ ਜਾਂਦੇ ਨੇ। ਇਹ ਬਾਦਲ ਵਾ ਬਾਦਲ ਨੂੰ ਮਾੜਾ ਕਹਿੰਦੇ ਨੇ, ਜਿਹਦੀ ਸਤਾਨਵੇਂ ਸਾਲ ਉਮਰ ਸੀ, ਮੋਦੀ ਪ੍ਰਧਾਨ ਮੰਤਰੀ ਹੋ ਕੇ ਬਾਦਲ ਦੇ ਪੈਰੀਂ ਹੱਥ ਲਾਉਂਦਾ ਸੀ।
ਹੂੰ ਕਿਵੇਂ ਕਿਵੇਂ ਦੇਖਦੇ ਹੋ ਪੈਰੀ ਹੱਥ ਲਾਉਣਾ ਜਿਹੜਾ ਗੱਲ ਇਹ ਵੀ ਚੱਲੀ ਹੋਈ ਹੈ
ਮੋਦੀ ਪ੍ਰਧਾਨ ਮੰਤਰੀ ਹੋ ਕੇ।
ਮੋਦੀ ਫਿਰ ਠੱਗ, ਉਹ ਤਾਂ ਸਿਰੇ ਦਾ ਠੱਗ ਹੈ, ਉਹਦਾ ਪਰੇ ਤੇ ਲਾਊਗਾ ਹੀ।
ਕਾਫੀ? ਹੂੰ
ਮੈਂ ਬੜੇ ਬਾਦਲ ਨੂੰ ਮਾੜਾ ਨਹੀਂ ਕਹਿੰਦਾ, ਉਹਨੇ ਕੰਮ ਠੀਕ ਜ਼ਰੂਰ ਪਹਿਲਾਂ ਪਹਿਲਾਂ ਠੀਕ ਕਰੇ ਨੇ।
ਨਹੀਂ, ਜਿਹੜਾ ਭਗਵੰਤ ਮਾਨ ਨੇ ਪੈਰੀ ਹੱਥ ਲਾਇਆ
ਆਹ ਸੁਣ ਲਓ ਜੀ,
ਸੁਣ ਲਓ ਮੇਰੀ
ਉਹਨੂੰ ਕਿਵੇਂ?
ਹੁਣ ਇਹਨਾਂ ਨੇ
ਗੱਲ,
ਹਾਂ,
ਸਹੀ ਮੰਨ ਕੇ ਆ ਗਏ ਲੈਣ ਤੇ।
ਬੜੇ ਬਾਦਲ ਨੇ ਜ਼ਰੂਰ ਕੰਮ,
ਕਹਿੰਦੇ ਕਹਿਣਾ ਜਿਹੜੇ ਲੋਕਾਂ ਦਾ ਸੈਂਟਰ ਨਾਲ ਕੋਈ ਹੱਥ ਕੰਡਾ ਨਹੀਂ ਹੁੰਦਾ, ਸੈਂਟਰ ਤੋਂ ਦਬਦੇ ਨਹੀਂ ਹੈਗੇ, ਸੈਂਟਰ ਨਾਲ ਹੱਥ ਮਿਲਾ ਕੇ ਨਹੀਂ ਚੱਲਦੇ, ਉਹਨਾਂ ਲੋਕਾਂ ਨੂੰ ਚੁਣਿਆ ਕਰੋ ਤਾਂ ਜੋ ਉਹ punjab ਦੀ ਤਰੱਕੀ ਦੀ ਗੱਲ ਕਰ ਸਕਣ। ਜਿਨ੍ਹਾਂ ਦੀ ਚਾਬੀ ਜਾਂ ਰਿਮੋਟ ਸੈਂਟਰ ਕੋਲ ਹੈ, ਉਹਨਾਂ ਨੂੰ ਚੁਣਨਾ ਬੰਦ ਕਰ ਦਿਓ।
ਕਿਵੇਂ ਹੈ ਇਹ ਗੱਲ ਬਾਰੇ ਤੁਸੀਂ ਕੀ ਕਹੋਗੇ ਫਿਰ?
ਇਹ ਬਿਲਕੁਲ ਗਲਤ ਹੈ।
ਹੂੰ
ਜਿਹੜੀ ਪਾਰਟੀ ਸਹੀ ਕੰਮ ਕਰਦੀ ਹੈ, ਚਾਹੇ ਸੈਂਟਰ ਨਾਲ ਅਟੈਚ ਹੈ ਚਾਹੇ punjab ਦੀ ਪਾਰਟੀ ਹੈ, ਉਹਨੂੰ ਪਾਰਟੀ ਨੂੰ ਚੁਣ ਚੁਣਨਾ ਚਾਹੀਦਾ ਲੋਕਾਂ ਨੂੰ।
ਨਹੀਂ, ਤੁਸੀਂ ਤਾਂ ਸੈਂਟਰ ਨਾਲ ਅਟੈਚ ਹੀ ਨਹੀਂ ਹੈਗੇ। ਤੁਹਾਡੀ ਤਾਂ ਪਾਰਟੀ ਝਾੜੂ ਹੈ, ਤੁਹਾਡਾ ਕਨਵੀਨਰ ਜੇਲ੍ਹ ਦੇ ਅੰਦਰ ਹੈ, ਇੱਕ ਤੁਹਾਡੇ ਕੋਲ ਸੀਐਮ ਹੈ punjab punjab ਦਾ, ਤੁਹਾਡਾ ਤਾਂ ਸੈਂਟਰ ਨਾਲ ਕੋਈ ਲੱਲਾ ਖੱਖਾ ਹੀ ਨਹੀਂ।
ਨਹੀਂ ਕਿ ਜੇਕਰ ਤੁਸੀਂ ਕਹਿੰਦੇ ਹੋ ਵੀ ਇਹ ਉੱਪਰ ਦਿੱਲੀੋਂ ਚੱਲਦੀ ਹੈ ਪਾਰਟੀ, ਕੋਈ ਗੱਲ ਨਹੀਂ, ਫਿਰ
ਹਾਂ, ਚੱਲਦੀ ਤੁਹਾਡੇ ਵਾਲੀ ਪਾਰਟੀ ਦਿੱਲੀੋਂ ਆ, ਪਹਿਲਾਂ kejriwal ਚਲਾਉਂਦਾ ਸੀ, ਹੁਣ ਉਹਦੀ ਘਰ ਵਾਲੀ ਚਲਾ ਲਿਆ ਕਰੂਗੀ।
ਪਤਾ ਕੀ ਹੈ,
ਇਹ ਨੈਸ਼ਨਲ ਪਾਰਟੀ ਹੈ, ਕਹਿੰਦੇ ਨੈਸ਼ਨਲ ਪਾਰਟੀ
ਪਤਾ ਕੀ ਗੱਲ ਆ, ਇੱਕ ਸੰਗਤ ਦਰਸ਼ਨ ਕਰਾਉਣੇ ਨੇ,
ਨੈਸ਼ਨਲ ਪਾਰਟੀ ਹੈ,
ਹੈ।
ਇੱਕ ਸੰਗਤ ਦਰਸ਼ਨ ਕਰਾਉਣੇ ਨੇ ਜੀ। ਸੰਗਤ ਦਰਸ਼ਨ ਜਿਹੜੇ ਗੁਰਦੁਆਰੇ ਕਿਸੇ ਨੂੰ ਲੈ ਕੇ ਜਾਂਦਾ ਕੋਈ, ਉਹ ਦੱਸਦਾ ਨਹੀਂ ਹੈਗਾ ਵੀ ਆਪਾਂ ਗੁਰੂ ਦੀ ਸੇਵਾ ਕਰਨੀ ਆ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਇਹ ਤਾਂ ਸੰਗਤ ਦਰਸ਼ਨਾਂ ਵਾਸਤੇ ਵੀ kejriwal ਨੂੰ ਦਿੱਲੀ ਤੋਂ ਬੁਲਾਉਂਦੇ ਰਹੇ ਨੇ, ਤਿੰਨ ਤਿੰਨ ਕਰੋੜ ਰੁਪਇਆ ਖਰਚਾ ਉਹ ਆ ਜਾਂਦਾ ਹੈ।
ਮਾੜਾ ਉੱਧਰ ਵੀ ਆਪਾਂ ਉੱਧਰ ਹੀ ਜਵਾਬ ਲੈ ਲਈਏ, ਤੁਸੀਂ ਮਾੜਾ ਉੱਧਰ ਵੀ ਗੱਲ ਕਰ ਲਈ ਆਪਾਂ ਨਾ।
kejriwal ਨੈਸ਼ਨਲ ਲੀਡਰ ਹੈ।
ਹੂੰ
ਉਹ ਬੰਦਾ ਇਨਕਮ ਟੈਕਸ ਦਾ ਬਹੁਤ ਤਕੜਾ ਅਫਸਰ ਸੀ।
ਹੂੰ
ਉਹਨੂੰ ਜੇ ਰੁਪਈਆ ਕਮਾਉਣਾ ਹੁੰਦਾ, ਉਹ ਬੰਦਾ ਪਤਾ ਨਹੀਂ ਕਿੰਨੇ ਕੁ ਰੁਪਈਆ, ਅਰਬਾਂ ਰੁਪਈਆ ਕਮਾਉਣ ਦਾ। ਉਹ ਤਾਂ ਲਾਈਨ ਛੱਡੀ ਫਿਰਦਾ। ਉਧਰ ਭਗਵੰਤ ਮਾਨ ਦੀ ਗੱਲ ਲਾ ਲਓ, ਭਗਵੰਤ ਮਾਨ ਸਟਾਰ ਤਾਂ ਹਿੰਦੁਸਤਾਨ ਦਾ, ਜਹਾਂ ਹਿੰਦੁਸਤਾਨ ਦੀ ਬਣ ਗਿਆ ਤਾਂ ਹੁਣ ਤਾਂ ਬੰਬੇ ਤੱਕ ਇਹਦੀ ਧੁੰਮ ਪੈਂਦੀ ਤੀ।
ਹੂੰ ਹੂੰ
ਜੇ ਇਹਨੇ ਪੈਸੇ ਕਮਾਉਣੇ ਹੁੰਦੇ ਤਾਂ ਆਪਣੀ ਕਮੇਡੀ ਰਾਹੀਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਕਮਾ ਲੈਂਦਾ। ਉਹ ਇਹ ਤਾਂ punjab ਨੂੰ ਬਚਾਉਣ ਵਾਸਤੇ ਆਏ ਨੇ, kejriwal ਦੀ ਜੋੜੀ ਤੇ ਭਗਵੰਤ ਮਾਨ ਦੀ ਜੋੜੀ।
ਫਿਰ ਇਹ ਕਹਿੰਦਾ ਵੀਆਈਪੀ ਕਲਚਰ ਅਸੀਂ ਰੱਖਾਂਗੇ ਨਹੀਂ, ਜਦ ਜਿੱਤ ਗਏ ਫਿਰ ਵੀਆਈਪੀ ਕਲਚਰ ਦੋਨਾਂ ਕੋਲੇ ਆ।
ਵੀਆਈਪੀ ਕਲਚਰ, ਮੇਰੀ ਗੱਲ ਸੁਣੋ, ਲੋਕ
ਉਹ ਵੀ ਸੁਣ ਲੈ,
ਹਾਂ, ਇੱਕ ਮਿੰਟ,
ਤਾਂ ਨੋਵਾ ਗੱਡੀ ਲੈ ਕੇ ਘੁੰਮਦੇ ਨੇ। ਭਗਵੰਤ ਮਾਨ ਦੇ ਪਰਿਵਾਰ ਦੇ ਕੱਲੇ ਕੱਲੇ ਬੰਦੇ ਕੋਲ ਐਲਸੀ ਹੈ, ਐਲਸੀ ਸਵਾ ਦੋ ਕਰੋੜ ਦੀ ਹੈ, Land Cruiser company bullet proof ਉਹ ਗੱਡੀਆਂ ਨੇ। ਮਾਤਾ ਜੀ ਆਪਣੇ ਮਾਤਾ ਜੀ ਦੋ ਸਾਲ ਦੇ ਵਿੱਚ ਗਿਆਰਵੀਂ ਵਾਰੀ ਆਸਟ੍ਰੇਲੀਆ ਚੱਲੇ ਨੇ। ਭੈਣ ਜੀ ਦੇ ਇੱਕ ਅੱਧਾ ਕਿਲੋ ਸੋਨਾ ਪਾਇਆ ਵਾ ਹੁੰਦਾ।
ਹਾਂਜੀ, ਇਹਦੇ ਬਾਰੇ ਹੁਣ ਕੀ ਕਹੋਗੇ?
ਕਿਹੜੀਆਂ ਗੱਲਾਂ ਕਰਦੇ ਨੇ ਇਹ?
ਇਹ ਇਹ ਤਾਂ ਬਿਲਕੁਲ ਇਹਦਾ ਚਲੋ ਕਹਿਣ ਦੀਆਂ ਗੱਲਾਂ ਨੇ, ਜੋ ਮਰਜ਼ੀ ਕਹੀ ਜਾਣ, ਇਹਦਾ ਇਹ 'ਚ ਕੋਈ ਸੱਚਾਈ ਨਹੀਂ ਹੁੰਦੀ।
ਹਾਂ, ਜਿਹੜੀ ਗੱਲ ਅਸੀਂ ਕਹਿੰਦੇ ਆ ਉਹ ਕਹਿਣ ਦੀ ਗੱਲ ਹੈ।
ਆਪਾਂ ਕਿਹੜਾ ਆਪਾਂ ਕਿਹੜਾ ਤੋਲ ਕੇ ਆਏ ਵੀ ਕਿੰਨਾ ਸੋਨਾ ਪਾਇਆ,
ਆਮ ਆਦਮੀ ਪਾਰਟੀ ਸਾਰਾ ਸੱਚ ਬੋਲਦੀ ਹੈ।
ਹੂੰ
ਕਾਏ ਵਾਰ ਗਈ ਹੈ।
ਨਹੀਂ, ਉਹ ਤਾਂ ਦਿਖਦਾ ਹੀ ਆ ਟੀਵੀ ਦੇ ਵਿੱਚ,
ਨਾ ਰੁਕ ਜਾਓ।
ਆਪਾਂ ਉਹਦਾ ਕਦੇ ਪਾਸਪੋਰਟ ਚੈੱਕ ਨਹੀਂ ਕਰਿਆ
ਦੇਖ ਤੁਸੀਂ ਦੇਖਿਆ, ਦਿਖਦਾ ਹੀ ਆ।
ਹਾਂ, ਆਪਾਂ ਉੱਧਰ ਵਿਚਾਲੇ ਨੇ।
ਵੀ ਉਹ ਗਈ ਹੈ ਖਾਨੀ ਨਹੀਂ। ਉਹਦਾ ਵਿਚਾਰੀ ਜਮੀ ਸਿੱਧੀ ਸਾਦੀ, ਭਗਵੰਤ ਮਾਨ ਦੀ ਮਾਂ ਸਿੱਧੀ ਸਾਦੀ ਇੱਕ ਜੱਟੀ ਹੈ ਵਿਚਾਰੀ।
ਹੂੰ
ਉਹਦਾ ਜਿਹਦਾ ਘਰ ਵਾਲਾ ਵਿਚਾਰੀ ਦਾ ਪਹਿਲਾਂ ਜਦੋਂ ਮ- ਉਹਦਾ ਇਹਦਾ ਡੈਡੀ ਮਰ ਗਿਆ ਸੀ, ਇੱਕ ਛੋਟੇ ਜਿਹੇ ਘਰ ਚੋਂ ਕਿ ਇਹ ਵਿਚਾਰਾ ਪੈ- ਸੱਤ ਕਿੱਲਿਆਂ ਦਾ ਸੱਤ ਕਿੱਲਿਆਂ ਦਾ ਮਾਲਕ ਹੈ ਭਗਵੰਤ ਮਾਨ।
ਇਹ ਫਿਰ ਇਹਨਾਂ ਮਤਲਬ ਲੋਕ ਕਿਸੇ ਨੂੰ ਨਹੀਂ ਬਖਸ਼ਦੇ ਨਾ।
ਉਹ ਤੇ ਬਾਅਦ ਇੱਕ ਕਿੱਲਾ ਨਹੀਂ ਵਧਾਇਆ। ਇਹਨਾਂ ਕੋਲ, ਸੁਖਬੀਰ ਬਾਦਲ ਕੋਲ ਜੱਦੀ ਅੱਸੀ ਵਿੱਘੇ ਜ਼ਮੀਨ ਸੀ,
ਹੂੰ
ਅੱਸੀ ਏਕੜ ਜੀ।
ਅੱਸੀ ਏਕੜ ਦੀ, ਚਲ ਅੱਸੀ ਏਕੜ ਲਾ ਲੈ।
ਹਾਂ ਜੀ, ਅੰਗਰੇਜ਼ਾਂ ਦੇ ਰਾਜ ਵੇਲੇ ਹੋਈ ਆ ਜੀ ਉਹ ਤਾਂ ਚਾਰ ਪੰਜ ਸੌ ਕਿੱਲਾ ਉਹਨਾਂ ਕੋਲ,
ਹੁਣ ਪਤਾ ਕਿੰਨੀ ਹੈ? ਹੁਣ ਪਤਾ ਕਿੰਨੀ ਹੈ?
ਫੇਰ
ਫੇਰ ਕਿੱਥੋਂ ਆ ਗਿਆ?
ਪੰਜ ਸੌ ਕਿੱਲਾ ਐਂ ਤਾਂ ਉਹਨਾਂ ਕੋਲ ਜੱਦੀ ਪੁਸ਼ਤੀ ਇੱਕ ਪੰਜ ਸੌ ਕਿੱਲਾ।
ਕਿੱਥੋਂ ਆਇਆ ਪੰਜ ਸੌ ਕਿੱਲਾ? ਕਿੱਥੋਂ ਆ ਗਿਆ?
ਹਾਂ ਹਾਂ, ਉਹ ਤਾਂ ਸੁਖਬੀਰ
ਕਿੱਥੋਂ ਆਇਆ ਫਿਰ?
ਬੱਸਾਂ
ਬਾਦਲ ਆਪਣਾ ਉਹਦੇ ਚ ਸਪੋਰਟ ਦੱਸਦਾ ਵੀ ਸਾਡੇ ਕੋਲ ਜ਼ਮੀਨ ਹੈਗੀ ਆ। ਪੰਜ ਸੌ ਕਿੱਲਾ ਉਹਨਾਂ ਕੋਲ,
ਬੱਸ ਕਿੰਨੀ ਹੈ?
ਉਹ ਦੱਸ
ਪੰਜ ਸੌ ਕਿੱਲਾ ਹਰਿਆਣੇ 'ਚ ਵੀ ਆ ਉਹਨਾਂ ਕੋਲ।
ਨਿਊਜ਼ ਵਿੱਚ ਵੀ ਦੱਸ ਰਹੇ ਨੇ ਵੀ ਉਹਨਾਂ ਦੀ ਸੰਪਤੀ ਵਧਾਈ ਇਹਨਾਂ ਨੇ ਜਦੋਂ ਲੀਡਰ ਬਣੇ ਨੇ,
ਉਹ ਉਹ ਤਾਂ ਨਿਊਜ਼ 'ਚ ਵੀ ਕਹਿੰਦਾ, ਮੇਰਾ ਸਰੇਆਮ ਕਹਿੰਦਾ ਮੇਰਾ ਪੀਟੀ, ਉਹ ਕਹਿੰਦਾ
ਇਹਦੀ ਘਟੀ ਹੈ,
ਲੀਡਰ ਤੋਂ ਬਾਅਦ ਉਹਦੀ ਘਟੀ
ਉਹ ਕਹਿੰਦਾ ਇਹਨੂੰ
ਭਗਵੰਤ ਮਾਨ ਦੀ ਸੰਪਤੀ
ਇਹਦੀ ਘਟੀ ਆ।
ਭਗਵੰਤ
ਘਟੀ ਹੈ
ਅੱਛਾ, ਤੁਸੀਂ
ਮਾਨ ਨੂੰ ਨਾ, ਭਗਵੰਤ ਮਾਨ ਭਗਵੰਤ ਮਾਨ ਨੂੰ
ਜਦੋਂ ਰਾਜਨੀਤੀ ਚ ਆਇਆ ਹੈ।
ਤੁਸੀਂ
ਰਾਜਨੀਤੀ 'ਚ ਲਿਆਉਣੇ ਵਾਲਾ ਵੀ ਬਾਦਲ ਪਰਿਵਾਰ ਹੈ।
ਤੁਸੀਂ
ਭਗਵੰਤ ਮਾਨ ਪੀਪੀਪੀ ਵੱਲੋਂ punjab ਦੀ ਉਹਦੇ ਸਿਆਸਤ 'ਚ ਆਇਆ ਸੀ, ਮਨਪ੍ਰੀਤ ਬਾਦਲ ਹੀ ਭਗਵੰਤ ਮਾਨ ਨੂੰ ਲੈ ਕੇ ਆਇਆ ਸੀ। ਜਿਨ੍ਹਾਂ ਨੇ ਜੰਮਿਆ ਹੋਵੇ, ਜਿਨ੍ਹਾਂ ਨੇ ਸਿਖਾਇਆ ਹੋਵੇ, ਉਹਨਾਂ ਨੂੰ ਨਹੀਂ ਸਿਖਾਉਂਦੇ ਹੁੰਦੇ।
ਤੇ
ਜਿਹੜਾ ਭਗਵੰਤ ਮਾਨ ਹੈ, ਉਹਨੂੰ ਜੇ ਲੋੜ ਹੁੰਦੀ ਉਹ ਵਧੀਆ ਪਾਰਟੀ ਜਾਂਦਾ। ਉਹ ਥੱਲੇ ਤੋਂ ਉੱਠਿਆ, ਉਹ ਸਿਰਫ ਇਹ ਦੇਖਦਾ ਵੀ ਕੋਈ ਇਮਾਨਦਾਰੀ ਪਾਰਟੀ ਮਿਲੇ, ਮੈਂ punjab ਦਾ ਭਲਾ ਕਰਾਂ।
ਹੂੰ ਹੂੰ
ਉਹ ਜੇ ਉਹਨੂੰ ਅਕਾਲੀ ਦਲ ਚ ਪਹਿਲਾਂ ਲੈ ਜਾਂਦੇ, ਭਾਜਪਾ ਵਾਲੇ ਕਦੇ ਲੈ ਜਾਂਦੇ
ਤੁਸੀਂ ਭਲੇ ਨੂੰ ਛੱਡੋ, ਬਸ
ਨਹੀਂ
ਉਹਨੂੰ,
ਇੰਨੀ ਉਹ ਤੁਹਾਨੂੰ ਬੇਨਤੀ ਆ ਤੁਹਾਡੀ ਐਮਐਲਏ ਐਮਐਲਏ ਸਾਹਿਬ ਨਾਲ, ਇਹਨਾਂ ਦੀ ਐਮਐਲਏ ਸਾਹਿਬ ਨਾਲ ਆੜੀ ਹੈ, ਇੰਨੀ ਉਹ ਇਹਨਾਂ ਦੀ ਕਿਰਪਾ, ਬਸ ਸਕੂਲ ਹੀ ਬਾਰ੍ਹਵੀਂ ਦਾ ਕਰਾ ਦੇਣ, ਅਸੀਂ ਮੰਨ ਜਾਂਗੇ ਵੀ ਇਹ ਭਗਵੰਤ ਮਾਨ ਨੇ ਕੰਮ
ਨਾ, ਜਿਹੜੇ ਸਿਕਿਉਰਿਟੀ ਲਈ ਫਿਰਦੇ ਨੇ ਹੁਣ ਡਰ ਆ ਉਹਨਾਂ ਨੂੰ।
ਉਹ ਵੀ ਹੋ
ਕਰੇ ਨੇ।
ਹੂੰ
ਜੂ, ਟਾਈਮ ਆਏ ਤੇ ਉਹ ਵੀ ਹੋ ਜੂ,
ਪਿੰਡ 'ਚ ਬੈਂਕ ਲਿਆਉਣ, ਸਰਕਾਰੀ ਬੀਬੀਆਂ ਨੂੰ ਪੈਨਸ਼ਨ ਮਿਲਣ ਲੱਗ ਜਵੇ, ਇਹੋ ਜਿਹੇ ਕੰਮੇ ਕਰਾ ਦੇਣ ਇਹ।
ਉਹ ਵੀ ਹੋ ਜੂ, ਸਾਰਾ ਕੁਝ ਹੋ ਜੂ, ਹੋਊਗਾ, ਟਾਈਮ
ਉਹ ਪਿੰਡ ਦੇ ਮਸਲੇ
ਅਸੀਂ ਤਾਂ, ਮੇਰੀ ਤਾਂ ਚੌਂਤੀ ਸਾਲ ਦੀ ਉਮਰ ਆ, ਹੁਣ ਤੋਂ ਪਹਿਲਾਂ ਮੈਂ ਰਾਜਨੀਤੀ 'ਚ ਕਦੇ ਪੈਰ ਨਹੀਂ ਰੱਖਿਆ।
ਲੱਗਦਾ ਹੁੰਦਾ।
ਆਹ ਛੇ ਕੁ ਮਹੀਨੇ ਤੋਂ ਹੀ ਮੈਨੂੰ ਰਾਜਨੀਤੀ ਦਾ ਚਸਕਾ ਜਿਹਾ ਪਿਆ। ਜਿਹੜੇ ਆਪਣੇ ਆਪ ਨੂੰ ਵੱਡੇ ਰਾਜਨੀਤੀਕਾਰ ਪਿੰਡ ਦੇ ਕਹਾਉਂਦੇ ਨੇ, ਘਸਾ ਘਸਾ ਕੇ ਸਿੱਟ ਦਾਂਗੇ ਰਾਜਨੀਤੀ ਦੇ ਵਿੱਚ। ਨਾ ਤਾਂ ਪੈਸਾ ਚੱਲਦਾ, ਨਾ ਰਾਜਨੀਤੀ ਦੇ ਵਿੱਚ ਜ਼ਮੀਨਾਂ ਚੱਲਦੀਆਂ ਨੇ। ਰਾਜਨੀਤੀ 'ਚ ਚੱਲਦੀ ਆ ਸਟੱਡੀ, ਰਾਜਨੀਤੀ ਚੱਲਦਾ ਦਿਮਾਗ, ਰਾਜਨੀਤੀ ਚੱਲਦੀ ਆ ਰਾਜਨੀਤੀਕਾਰੀ, ਉਹ ਸਾਡੇ ਕੋਲ ਪੂਰੀ ਆ।
ਨਾਲ ਕਹਿੰਦੇ ਪੈਸੇ ਨਾਲ ਵੋਟਾਂ ਖਰੀਦੀਆਂ ਜਾਂਦੀਆਂ।
ਉਸ ਉਹ ਜਿਹੜੇ ਖਰੀਦਦੇ ਨੇ ਪੈਸੇ ਨਾਲ, ਉਹਨਾਂ ਦੀਆਂ ਪੈਸੇ ਵਾਲੀਆਂ ਹੀ ਰਹਿ ਜਾਂਦੀਆਂ ਨੇ, ਹੋਰ ਨਹੀਂ ਪਾਉਂਦੇ। ਤਾਂ ਹੁਣ ਦਿਖਾਵਾਂਗੇ ਵੀ ਰਾਜਨੀਤੀ ਕੀ ਹੁੰਦੀ ਆ।
ਇਹਨਾਂ ਨੇ ਜਦ ਪਿੱਛੇ ਪਿੱਛੇ ਜਦ ਵੋਟਾਂ ਪਈਆਂ ਨੇ ਵਿਧਾਨ ਸਭਾ ਦੀਆਂ, ਇਹਨਾਂ ਦੇ ਬਾਨਵੇਂ ਐਮ ਐਲ ਏ ਜਿੱਤੇ ਨੇ।
ਨਾ ਗੱਲ ਸੁਣ ਲਓ। ਹੂੰ
ਜਦ ਇਹ ਪਾਰਟੀ ਪੰਜਾਬ 'ਚ ਨਹੀਂ ਸੀ, ਭੁੱਕੀ, ਫੀਮ, ਸ਼ਰਾਬ ਟਰੱਕਾਂ ਦੇ ਟਰੱਕ ਲੋਕਾਂ ਨੂੰ ਵੰਡੇ ਜਾਂਦੇ ਤੇ ਇਹ ਆਏ, ਇਹਨਾਂ ਨੇ ਇੱਕ ਪਊਆ ਸ਼ਰਾਬ ਦਾ ਨਹੀਂ ਦਿੱਤਾ ਕਿਸੇ ਨੂੰ।
ਓਹੋ, ਇਹਨਾਂ ਨੇ ਤਾਂ ਉਦੋਂ ਬੜਾ ਕੰਮ ਕਰਤਾ, ਸ਼ਰਾਬ ਬੰਦ ਕਰਤੀ, ਉਹਦੇ ਨਾਲ ਲੋਕ ਤਾਂ ਨਹੀਂ ਮਰਦੇ ਸੀ, ਭੁੱਕੀ ਬੰਦ ਕਰਤੀ, ਲੋਕ ਤਾਂ ਨਹੀਂ ਮਰਦੇ ਸੀ। ਹੁਣ ਕੀ ਚੱਲਦਾ?
ਜਿਹੜੀ ਨਕਲੀ ਸ਼ਰਾਬ, ਜਿਹੜੀ ਨਕ ਨਕਲੀ ਸ਼ਰਾਬ ਨਾਲ ਨਕਲੀ ਸ਼ਰਾਬ ਨਾਲ ਸੰਗਰੂਰ ਦੇ ਵਿੱਚ ਵੀ ਹੁਣ ਚੱਲਿਆ, ਇੱਕੀ ਲੋਕ ਮਰ ਗਏ ਫਿਰ ਉਹਦੇ ਬਾਰੇ।
ਚਿੱਟਾ। ਜਿਹੜੇ ਚਿੱਟੇ ਨਾਲ ਜਿਹੜੇ ਚਿੱਟੇ ਨਾਲ ਲੋਕਾਂ ਦੇ ਪੁੱਤ ਮਰ ਰਹੇ ਨੇ, ਨਕਲੀ ਸ਼ਰਾਬ ਚੱਲ ਰਹੀ ਹੈ। ਕੱਲ ਕੱਲ ਪਰਸੋਂ ਦੀ ਗੱਲ ਹੈ, ਢਾਈ ਹਜ਼ਾਰ ਲੀਟਰ
ਸੁਣ ਲਓ ਵੀ,
ਹਾਂਜੀ,
ਢਾਈ ਹਜ਼ਾਰ ਲੀਟਰ ਲਾਹਣ ਬਿਆਸ ਸਤਲੁਜ ਦੇ ਕੰਢਿਆਂ ਤੋਂ ਪਰਸੋਂ ਪ੍ਰਾਪਤ ਕਰਿਆ ਪੰਜਾਬ ਪੁਲਿਸ ਨੇ, ਢਾਈ ਹਜ਼ਾਰ ਲੀਟਰ ਲਾਹਣ।
ਇਹ ਨਕਲੀ ਸ਼ਰਾਬ ਦਾ ਫਿਰ ਨਕਲੀ ਸ਼ਰਾਬ ਫਿਰ ਕਿਹਨੇ ਮਤਲਬ ਬਣਾਈ ਹੈ, ਇਹ ਕਿਉਂ ਹੋ ਰਿਹਾ?
ਨਕਲੀ ਸ਼ਰਾਬ ਕਿਹੜਾ ਸਰਕਾਰ ਨੇ ਬਣਾਈ ਹੈ?
ਹੂੰ
ਉਹ ਤਾਂ ਹੁਣ ਬੰਦਾ ਜਿਹੜਾ ਜਿਹੜੇ ਉਹ ਇਹ ਕੰਮ ਕਰਦੇ ਨੇ ਬਲੈਕੀਏ, ਸ਼ਰਾਬਾਂ ਕੱਢਦੇ ਨੇ, ਉਹ ਮਾੜੀ ਸ਼ਰਾਬ ਕੱਢ ਕੇ ਲੋਕਾਂ ਨੂੰ ਪਿਲਾਉਂਦੇ ਨੇ।
ਹੂੰ
ਇਹ ਚ ਭਗਵੰਤ ਮਾਨ ਦਾ ਕੀ ਕਸੂਰ ਹੈ?
ਹੂੰ
ਇਹ ਕਿਹੜਾ ਭਗਵੰਤ ਮਾਨ ਦੇ ਠੇਕਿਆਂ 'ਚੋਂ ਸਰਕਾਰ ਆਈ ਹੈ, ਸ਼ਰਾਬ ਆਈ ਹੈ ਵੀ ਹਾਂ ਭਾਈ ਆਪਣੇ ਠੇਕੇ ਨੇ ਸਰਕਾਰ ਦੇ, ਉਹਨਾਂ ਦੇ ਉਹਨਾਂ ਨਾਲ ਇੱਕ ਵੀ ਬੰਦਾ ਜੇ ਮਰਿਆ ਹੋਵੇ, ਉਹ ਤਾਂ ਚੱਲ ਜਿਹੜਾ
ਹੂੰ
ਨਹੀਂ, ਅਸੀਂ ਤਾਂ ਅਸੀਂ ਤਾਂ ਉਹ ਗੱਲ ਅਸੀਂ ਤਾਂ ਉਹ ਗੱਲ ਕਰਦੇ ਹੀ ਨਹੀਂ ਵੀ ਇਹ ਭਗਵੰਤ ਮਾਨ ਦੀ ਸ਼ਰਾਬ ਆਈ ਹੈ।
ਨਹੀਂ, ਲਾਸਟ ਸਵਾਲ ਹੁਣ ਇੱਕ ਇੱਕ ਹੁਣ ਲਾਸਟ ਸਵਾਲ ਕਰਦੇ ਆ ਵੀਡੀਓ ਆਪਣੀ ਡਿਬੇਟ।
ਅਸੀਂ ਤਾਂ ਇਹ ਗੱਲ ਕਰਦੇ ਆ ਵੀ ਪਹਿਲਾਂ ਸ਼ਰਾਬ ਚੱਲਦੀ ਸੀ, ਭੁੱਕੀ ਚੱਲਦੀ ਸੀ ਕਿ ਲੋਕ ਬਚੇ ਤਾਂ ਰਹਿੰਦੇ ਸੀ। ਹੁਣ ਤਾਂ ਚਿੱਟਾ ਚੱਲਦਾ, ਲੋਕ ਅੰਨੇ ਬਾਈ ਮਰ ਰਹੇ ਨੇ।
ਚਿੱਟਾ ਕੌਣ ਲਿਆਇਆ?
ਚਿੱਟਾ ਜਿਹੜਾ ਬੰਦਾ ਲੈ ਕੇ ਆਇਆ, ਤੁਹਾਡੀ ਸਰਕਾਰ ਆ, ਜੇ ਤੁਹਾਨੂੰ ਪਤਾ ਚੱਕ ਕੇ ਦੇ ਦੋ ਅੰਦਰ, ਬਸ ਗੱਲ ਖਤਮ ਆ, ਪੁੱਛਣ ਦੀ ਲੋੜ ਹੀ ਨਹੀਂ।
ਚਿੱਟਾ ਤਾਂ ਕਹਿੰਦੇ ਪਹਿਲਾਂ ਤਾਂ ਚੱਲਦਾ ਜੀ ਸਰਕਾਰਾਂ,
ਉਹੀ ਤਾਂ ਕਹਿਣਾ ਮੈਂ, ਜੇ ਸਰਕਾਰ ਹੁਣ ਇਹਨਾਂ ਦੀ ਆ, ਝਾੜੂ ਦੀ ਸਰਕਾਰ ਹੈ, ਚਿੱਟਾ ਪੰਜਾਬ ਚੱਲਦਾ, ਇਹ ਕਹਿੰਦੇ ਚਿੱਟਾ ਲੈ ਕੇ ਕੌਣ ਆਇਆ, ਇਹਨਾਂ ਨੂੰ ਪਤਾ ਹੋਊ। ਇਹ ਲਖਬੀਰ ਰਾਏ ਜੀ ਨਾਲ ਕਰਕੇ ਗੱਲ, ਐਮਐਲਏ ਨਾਲ ਕਰਕੇ ਗੱਲ, ਸੀਐਮ ਨੂੰ ਮੈਮੋਰੰਡਮ ਦੇਣ, ਉਸ ਬੰਦੇ ਨੂੰ ਗ੍ਰਿਫਤਾਰ ਕਰਕੇ ਅੰਦਰ ਦਿੱਤਾ ਜਾਵੇ।
ਚਿੱਟਾ ਕਿੱਥੋਂ ਆਉਂਦਾ ਫਿਰ? ਚਿੱਟਾ ਕਿੱਥੋਂ ਆਉਂਦਾ?
ਚਿੱਟਾ ਪਿਛਲੇ ਸਰਕਾਰਾਂ ਲਿਆਈਆਂ ਨੇ।
ਹੂੰ
ਚਿੱਟਾ ਜ਼ਿਆਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਚੱਲਿਆ।
ਹੂੰ
ਮੇਰੀ ਸੁਣ ਲੈ ਗੱਲ, ਜਦੋਂ ਬਾਦਲ ਦੀ ਸਰਕਾਰ ਤੀ ਜਿਹੜਾ ਦਸ ਸਾਲ ਰਾਜ ਕਰਿਆ ਉਹਨੇ ਲਾਸਟ ਜਾ ਕੇ ਲਗਾਤਾਰ,
ਹੂੰ ਹੂੰ
ਟਿਊਬਵੈਲਾਂ ਦੀਆਂ ਤਾਰਾਂ ਜਿੰਦੇ ਤਕਰੀਬਨ ਰੋਜ਼ ਟੁੱਟਦੇ ਸੀ। ਕਾਹਤੇ ਟੁੱਟਦੇ ਸੀ? ਨਸ਼ਾ ਵੱਧ ਸੀ। ਹੁਣ ਜਦ ਤੇ ਠੀਕ ਆ, ਕਾਂਗਰਸ ਮੌਕੇ ਵੀ ਥੋੜੀ ਜਿਹਾ ਫੰਦ ਪਿਆ ਤਾਂ ਇਹਨਾਂ ਮੌਕੇ ਜਣੋਂ ਜ਼ਿਆਦਾ ਫੰਦ ਪੈ ਗਿਆ।
ਹੂੰ
ਹੁਣ ਆਮ ਲੋਕਾਂ ਦੇ ਮੋਟਰਾਂ ਦੀਆਂ ਤਾਰਾਂ ਚੋਰੀਆਂ ਹੁੰਦੀਆਂ ਦੇਖੀਆਂ ਨੇ ਕਦੇ ਹੁਣ ਜਣੋਂ ਜਦ ਤੇ ਦੋ ਸਾਲ ਹੋਏ ਨੇ, ਦੋ ਸਾਲ ਹੋਏ ਨੇ।
ਹੂੰ ਇਹ ਗੱਲ ਸਹੀ ਹੈ ਤਾਂ।
ਅਕਾਲੀਆਂ ਮੌਕੇ ਕੀ ਹੁੰਦੇ ਸੀ ਵੀ?
ਹੂੰ
ਇਹਦਾ ਮਤਲਬ ਉਹਨਾਂ ਮੌਕੇ ਨਸ਼ਾ ਜ਼ਿਆਦਾ ਸੀ
ਜਿਹੜੇ ਮਜੀਠੀਆ ਕਾ ਨਸ਼ਾ ਵੰਡਦਾ, ਸਹੀ ਗੱਲ ਆ? ਉਹ ਮਜੀਠੀਆ ਵੰਡਦਾ ਸੀ ਨਸ਼ਾ?
ਬਈ। ਇਹੀ ਗੱਲ ਚੱਲ ਰਹੀ ਹੈ, ਕਹਿੰਦੇ ਨਸ਼ੇ ਹੀ ਮਜੀਠੀਆ ਲੈ ਕੇ ਆਇਆ।
ਜੇ ਮਜੀਠੀਆ ਨਸ਼ਾ ਵੰਡਦਾ ਹੁੰਦਾ ਤਾਂ ਮਜੀਠੀਏ ਦੀ ਜ਼ਮਾਨਤ ਨਾ ਹੁੰਦੀ, ਉਹਦੇ ਖਿਲਾਫ ਗਵਾਹ ਹੁੰਦੇ, ਕਿਉਂਕਿ ਪਰਚਾ ਸੁਣ ਲਓ, ਪਰਚਾ ਸੁਣ ਲਓ, ਪਰਚਾ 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 ਤਿੰਨ ਸੀਪੀ ਚੇਂਜ ਕਰਕੇ ਪਰਚਾ ਨਵਜੋਤ ਸਿੱਧੂ ਨੇ ਦਰਜ ਕਰਾਇਆ ਸੀ।
ਨਹੀਂ, ਨਾਲੇ ਕਹੇ ਮੁੰਡੇ ਤਾਂ ਹੀ ਇਕੱਠੇ ਹੁੰਦੇ ਸੀ ਨਸ਼ੇ ਨਾਲੇ।
ਅੱਜ ਨਵਜੋਤ ਸਿੱਧੂ ਦਾ ਕੀ ਹਾਲ ਹੈ, ਚੰਨੀ ਦਾ ਕੀ ਹਾਲ ਹੈ? ਮਜੀਠੀਆ ਫੇਰ ਚੜ੍ਹਦੀ ਕਲਾ 'ਚ ਹੈ, ਉਹਦੀ ਘਰ ਵਾਲੀ ਵੀ ਜਿੱਤੀ ਹੈ, ਉਹ ਵੀ ਅੱਠ ਹਜ਼ਾਰ ਵੋਟ ਤੇ ਸਿੱਧੂ ਤੋਂ ਜਿੱਤਿਆ, ਸਿੱਧੂ ਨਾਲੋਂ ਅੱਠ ਹਜ਼ਾਰ ਵੋਟ ਮਜੀਠੀਆ ਸਾਹਿਬ ਨੂੰ ਵੱਧ ਪਈ ਹੈ। ਠੀਕ ਹੈ, ਬਾਕੀ ਮਾਝੇ ਦੇ ਵਿੱਚ ਜਾ ਕੇ ਉਹਨਾਂ ਦੇ ਹਲਕੇ 'ਚ ਜਾ ਕੇ ਉਹਨਾਂ ਬਾਰੇ ਪਤਾ ਕਰ ਲਿਓ।
ਜਿਹਦੇ ਮੈਂ ਦੁਬਾਰਾ ਫੇਰ ਕਹਿਣਾ ਵੀ ਜਿਹਦੇ ਕੋਲ ਵੀ ਮਜੀਠੀਏ ਬਾਰੇ ਪਤਾ ਹੈ ਵੀ ਮਜੀਠੀਆ ਚਿੱਟਾ ਵੇਚਦਾ ਜਾਂ ਮਜੀਠੀਏ ਤੋਂ ਜਿਹਨੇ ਲਿਆ, ਉਹ ਮੇਰੇ ਕੋਲ ਆ ਜਾਵੇ, ਆਪਾਂ ਨਾਲ ਜਾ ਕੇ ਪਰਚਾ ਕਰਾਵਾਂਗੇ। ਜਿਹਨੇ ਲਿਆ ਜਾਂ ਜਿਹਨੇ ਦੇਖਿਆ ਜਾਂ ਜਿਹਨੂੰ ਪਤਾ, ਐਵੇਂ ਉੜਦੀਆਂ ਸੁੱਟਦੀਆਂ ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ। ਕੋਰਟ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਫਟਕਾਰ ਲਾ ਕੇ ਮਜੀਠੀਏ ਨੂੰ ਜ਼ਮਾਨਤ ਦਿੱਤੀ ਹੈ। ਮੁੜ ਕੇ ਅਰੈਸਟ ਕਰਨ ਨੂੰ ਕਹਿੰਦੇ ਸੀ, ਸਭਾ ਦੇ ਦਿਨਾਂ ਦੇ ਵਿੱਚ ਤਿੰਨ ਵਾਰ ਬੁਲਾਇਆ ਪਟਿਆਲੇ ਸੀਪੀ ਨੇ, ਅਰੈਸਟ ਕਰਨ ਨੂੰ ਕਹਿੰਦੇ, ਉਹ ਕਹਿੰਦਾ ਮੈਂ ਕਰ ਨਹੀਂ ਸਕਦਾ, ਕੋਈ ਵੀ ਦੋਸ਼ ਸਾਬਤ ਨਹੀਂ ਹੁੰਦਾ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਦੁਬਾਰੇ ਐਂਡ ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਜਿੱਡੀ ਕਰਪਟ ਸਰਕਾਰ ਦਿੱਲੀ ਦੀ ਅਰਵਿੰਦ kejriwal ਦੀ ਸਰਕਾਰ ਨਿਕਲੀ ਆ, ਇੰਨੀ ਕਰਪਟ ਸਰਕਾਰ ਨਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਦੇਖੀ ਹੈ, ਨਾ ਦੇਖੂੰਗਾ ਨਾ ਦੇਖ ਸਕਦਾ। ਜੇ ਇਨਕੁਆਇਰੀ ਮਿੱਤਰਾ punjab 'ਚ ਵੀ ਹੋਗੀ ਤਾਂ ਕੀ ਕਹਿਣਾ, punjab 'ਚ ਵੀ ਤਾਂ ਇਹੀ ਲਿਕੁਅਰ ਪਾਲਿਸੀ ਚੱਲਦੀ ਹੈ, ਤਾਂ punjab ਵਾਲੇ ਵੀ ਬਹੁਤ ਹੀ ਦੂਰ ਨਹੀਂ ਹੈ ਜਿਹੜੇ ਅੰਦਰ ਜਾਣਗੇ। ਬਾਕੀ ਜਿਹੜੀ Bjp ਸਰਕਾਰ ਨੇ ਤਾਨਾਸ਼ਾਹ ਰਵੱਈਆ ਚਲਾ ਰੱਖਿਆ, ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਆਪਣਾ ਇਕੱਠਾ ਹੋ ਕੇ ਹੰਬਲਾ ਮਾਰੋ, ਇਹ ਸੈਂਟਰ ਦੀਆਂ ਪਾਰਟੀਆਂ ਭਜਾਓ, punjab ਦੀ ਕਿਸੇ ਪਾਰਟੀ ਨੂੰ ਮੌਕਾ ਦਿਓ ਇੱਥੇ ਕੰਮ ਕਰਨ ਦਾ। ਬਾਹਰ ਵਾਲੀਆਂ ਪਾਰਟੀਆਂ ਨੂੰ ਮੌਕੇ ਦੇਣ ਦਾ ਕੋਈ ਫਾਇਦਾ ਨਹੀਂ, ਇਹ punjab ਦਾ ਨੁਕਸਾਨ ਹੀ ਕਰਦੀਆਂ ਨੇ।
ਹਾਂਜੀ।
ਬੋਲਾਂ ਕੁਛ ਮੈਂ ਵੀ?
ਹਾਂਜੀ, ਬੋਲੋ।
ਜੇ punjab ਬਚਾਉਣਾ ਤਾਂ ਇੱਕੋ ਇੱਕ ਪਾਰਟੀ ਹੈ, ਆਮ ਆਦਮੀ ਪਾਰਟੀ।
ਹੂੰ।
ਸਾਰੀਆਂ ਪਾਰਟੀਆਂ ਲੋਕਾਂ ਨੇ ਚੈੱਕ ਕਰ ਲਈਆਂ, ਕੋਈ ਚੈੱਕ ਕਰੇ ਪਾਰਟੀਆਂ ਨੇ ਇਹ ਕਿਉਂ ਹਾਰੀਆਂ, ਕਿਉਂ ਹਾਰੀਆਂ?
ਆਮ ਆਦਮੀ ਪਾਰਟੀ ਵੀ ਚੈੱਕ ਕਰ ਲਈ ਦੋ ਸਾਲ, ਉਹ ਤਾਂ ਦੋ ਸਾਲ ਚ ਹੀ ਜਲੂਸ ਨਿਕਲ ਗਿਆ, ਦੋ ਸਾਲ ਚ ਚੈੱਕ ਕਰਕੇ ਲੋਕਾਂ ਨੇ ਸੰਗਰੂਰ ਤੋਂ
ਦੋ ਸਾਲ
ਬਿਲਕੁਲ ਨਹੀਂ, ਬਿਲਕੁਲ ਨਹੀਂ।
ਕੀ ਕੀ ਜਲੂਸ
ਸੰਗਰੂਰ ਤੋਂ ਹਰਾਤੀ,
ਉਹ
ਨਿਕਲਿਆ ਵੈਸੇ?
ਸੰਗਰੂਰ ਤੋਂ ਹਾਰੀ ਨਹੀਂ।
ਸੰਗਰੂਰ ਤੋਂ ਬਾਅਦ ਤਾਂ ਪੰਜਾਹ ਹਜ਼ਾਰ ਦੀ ਲੀਡ ਤੇ ਕਾਂਗਰਸ ਦੇ ਗੜ੍ਹ 'ਚ ਜਿੱਤੀ ਹੈ।
ਮੌਜੂਦਾ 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 ਸਰਕਾਰ ਹੋਵੇ, ਮੌਜੂਦਾ
ਕੌਣ? ਹਾਂਜੀ,
ਸੰਗਰੂਰ ਤੋਂ ਬਾਅਦ ਤਾਂ
ਸਰਕਾਰ ਹੋਵੇ, ਬਾਨਵੇਂ ਸੀਟਾਂ ਹੋਣ ਤੇ ਸੀਟ ਹਾਰ ਜੀਏ ਜੀ, ਉਹਦਾ ਕੋਈ ਫਾਇਦਾ?
ਰੁਕ ਜਾਓ। ਕਿਹੜੀ ਕਿਹੜੀ ਸੀਟ ਹਾਰੇ?
ਸੰਗਰੂਰ ਵਾਲੀ,
ਸੰਗਰੂਰ ਤੋਂ ਬਾਅਦ ਤਾਂ ਜਲੰਧਰ ਵਾਲੀ ਸੀਟ
ਉਹ ਤਾਂ ਫਿਰ ਮਾਨ ਨੂੰ
ਜਲੰਧਰ ਦਾ ਤੁਸੀਂ ਸਰੇਆਮ ਧੱਕਾ ਕਰਕੇ ਜਿੱਤੇ ਹੋ,
ਕਾਂਗਰਸ ਤੱਕ, ਕਾਂਗਰਸ ਦੀ ਕੱਟੜ ਸੀਟ ਤੀ ਉਹ
ਮਾਨ ਨੂੰ ਵੋਟਾਂ ਪਾਈਆਂ ਨੇ
ਉਹ ਧੱਕਾ ਕਰਕੇ।
ਜਿਹੜੀ ਇਹਨਾਂ ਨੇ ਬਿਲਕੁਲ ਧੱਕਾ ਨਹੀਂ ਕਰਿਆ।
ਉਹ ਮੈਨੂੰ ਚੰਗੀ ਤਰ੍ਹਾਂ ਪਤਾ, ਡਾਕਟਰ
ਨਾ ਨਹੀਂ ਨਹੀਂ ਨਹੀਂ,
ਨਾ, ਜਿੱ
ਸੰਤੋਖ ਚੌਧਰੀ ਦੀ ਸੀਟ ਦੀ, ਡਾਕਟਰ ਸੰਤੋਖ
ਹਾਂ
ਜਿੱਤੇ ਜਿੱਤੇ ਨੇ ਮਤਲਬ ਧੱਕਾ ਹੈ, ਜਿੱਤੇ ਹਾਰ ਗਏ ਫਿਰ ਉੱਥੇ
ਡਾਕਟਰ
ਫਿਰ ਧੱਕਾ ਕਹਿ ਦੋ।
ਉਹ ਇਹਨਾਂ ਨੂੰ ਆਏ ਸੀ ਵੀ ਸੰਗਰੂਰ ਦੇ ਵਿੱਚ ਅਸੀਂ ਜਿੱਤੇ ਜਾਣਾ, ਸਾਨੂੰ ਤਾਂ ਕੁਝ ਵੀ ਕਰਨ ਦੀ ਲੋੜ ਹੀ ਨਹੀਂ।
ਫਿਰ ਧੱਕਾ। ਹਾਂ,
ਨਾ ਤਾਂ ਇਹਨਾਂ ਨੇ ਇਹਨਾਂ ਨੇ ਨਾ ਤਾਂ ਧੱਕਾ ਕਰਿਆ, ਸਿਮਰਜੀਤ ਮਾਨ ਖੜਿਆ ਸੀ।
ਨਹੀਂ, ਸੰਗਰੂਰ ਦੇ ਵਿੱਚ ਫਿਰ ਮਾਨ ਮਾਨ ਖੜਿਆ ਸੀ ਨਾ, ਸਿਮਰਨਜੀਤ ਸਿੰਘ ਮਾਨ, ਫਿਰ ਮਾਨ ਨੂੰ ਲੋਕ ਚਾਹੁੰਦੇ ਸੀ ਨਾ, ਮਾਨ ਕਈ ਵਾਰੀ ਹਾਰਿਆ, ਤਾਂ ਕਰਕੇ ਮਾਨ ਨੂੰ ਜਿਤਾਇਆ ਲੋਕਾਂ ਨੇ।
ਹਾਂ, ਮਾਨ ਨੂੰ ਲੋਕ ਚਾਹੁੰਦੇ ਸੀ। ਓਏ ਸਾਰੀਆਂ ਗੱਲਾਂ ਛੱਡੋ, ਉਹ ਕਹਿੰਦਾ ਉਹ ਕਹਿੰਦਾ ਕਹਿੰਦਾ ਕਹਿੰਦਾ
ਉਹ ਪਤਾ ਕਾਹਦੇ ਹਾਰੇ ਸੀ?
ਮਾਨ ਕਿਉਂ ਜਿੱਤਿਆ ਫਿਰ?
ਸਾਰੀਆਂ ਗੱਲਾਂ ਸਾਰੀਆਂ ਗੱਲਾਂ ਛੱਡੋ, ਐਂਡ ਤੇ ਮੈਂ
ਮਾਨ ਦੀ ਆਪ
ਹੈ
ਲਾਸਟ ਤੇ ਇੱਕੇ ਗੱਲ ਕਹਿਣਾ ਚਾਹੁੰਦਾ, ਸਾਰੀਆਂ ਗੱਲਾਂ ਛੱਡੋ, ਤੀਹ ਨੂੰ ਵੋਟਾਂ ਪੈਣੀਆਂ, ਇੱਕ ਨੂੰ ਰਿਜ਼ਲਟ ਆ ਜਾਣਾ, ਪਤਾ ਲੱਗ ਜਾਣਾ ਸਾਰਾ।
ਮੂਸੇ ਇੱਕ ਨੂੰ
ਇੱਕ ਜੂਨ ਨੂੰ ਵੋਟਾਂ ਪੈਣੀਆਂ
ਇੱਕ ਜੂਨ
ਇੱਕ ਜੂਨ ਨੂੰ ਵੋਟਾਂ
punjab 'ਚ,
ਨੂੰ ਵੋਟਾਂ ਪੈਣੀਆਂ, ਤਿੰਨ ਨੂੰ ਰਿਜ਼ਲਟ ਆ ਜਾਣਾ,
ਪੈਣੀਆਂ ਨੇ। ਹਾਂ,
ਚਾਰ ਨੂੰ।
ਚਾਰ ਨੂੰ ਸਾਰਾ ਕੁਝ ਪਤਾ ਲੱਗ ਜਾਣਾ। ਤੁਸੀਂ ਵੀ ਉਰੀ ਹੋ, ਮੈਂ ਵੀ ਉਰੇ ਆ, ਆਪਾਂ ਹੁਣ ਵੋਟਾਂ ਤੋਂ ਬਾਅਦ ਹੀ ਬੈਠ ਕੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।
ਨਹੀਂ, ਵੋਟਾਂ ਤੋਂ ਬਾਅਦ ਵੀ ਆਪਾਂ ਪਹਿਲਾਂ ਵੀ ਗੱਲਬਾਤ ਵੀ ਕਰਾਂਗੇ ਕੋਈ ਮੁੱਦੇ ਤੇ। ਤੇ ਹੁਣ ਇੱਕ ਲਾਸਟ ਸਵਾਲ ਰਹਿ ਗਿਆ ਵੀ ਜਿਹੜਾ ਇਕੱਤੀ ਮਾਰਚ ਨੂੰ ਇੱਕ ਰਾਮਲੀਲਾ ਗਰਾਊਂਡ ਦੇ ਵਿੱਚ ਸਾਰੇ ਹੱਕ ਦੇ ਵਿੱਚ, kejriwal ਦੇ ਹੱਕ ਦੇ ਸਮਰਥਨ ਦੇ ਵਿੱਚ ਜਾ ਰਹੇ ਨੇ, ਉਹਨੂੰ ਛਡਾਉਣ ਦੇ ਲਈ ਰੈਲੀ ਹੋ ਰਹੀ ਹੈ ਬਹੁਤ ਵੱਡੀ, ਉਹਦੇ ਬਾਰੇ ਕੀ ਕਹੋਗੇ?
ਉਹ ਹੁਣ ਇਕੱਠ ਬਹੁਤ ਹੋਣਾ ਹੈ, ਇਹ ਨਹੀਂ ਪਤਾ ਕੈ ਲੱਖ ਦਾ ਇਕੱਠ ਹੋਵੇ।
ਹੂੰ ਹੂੰ
ਮੈਂ ਤਾਂ ਕਹਿੰਦਾ ਸਾਰੇ ਹਿੰਦੁਸਤਾਨ ਚੋਂ ਵੱਧ ਤੋਂ ਵੱਧ ਲੋਕ ਜਾਣ, ਮੋਦੀ ਨੂੰ ਪਤਾ ਲੱਗੇ ਵੀ ਹਾਂ ਕਿਵੇਂ ਧੱਕਾ ਕਰੀਦਾ ਦੂਈਆਂ ਪਾਰਟੀਆਂ ਨਾਲ।
ਹੂੰ
ਯਾਰ ਮੋਦੀ 'ਚ ਵੀਹ ਵੀਹ ਹਜ਼ਾਰ ਕਰੋੜ ਦੇ ਘਪਲੇ ਹੋ ਗਏ, ਇੱਕ ਵੀ ਮੰਤਰੀ ਅੰਦਰ ਨਹੀਂ ਕਰਿਆ। ਇਹਨੇ ਖਾਨੀ ਕਰਿਆ ਖਾਨੀ ਨਹੀਂ, ਕਦੇ ਸੌ ਕਰੋੜ ਕਹਿੰਦੇ ਨੇ, ਕਦੇ ਡੇਢ ਸੌ ਕਰੋੜ ਕਹਿੰਦੇ ਨੇ, ਉਹਨੂੰ ਚੱਕ ਕੇ ਅੰਦਰ ਲਾਤਾ। ਕਿਉਂਕਿ ਇਹਨਾਂ ਦੀ ਸਰਕਾਰ ਹੈ।
ਇਹਨਾਂ ਨੂੰ ਇਹ ਪੁੱਛੋ, ਇਹਨਾਂ ਨੂੰ ਇਹ ਪੁੱਛੋ, ਇਹ ਪਹਿਲਾਂ ਕਿਸਾਨ ਨੇ ਕਿ ਪਹਿਲਾਂ kejriwal ਦੇ ਪਾਰਟੀ ਦੇ ਨੇ? ਇਹਨਾਂ ਨੂੰ ਇਹ ਪੁੱਛੋ।
ਕਿਸਾਨ ਮੇਰਾ ਧੰਦਾ ਹੈ।
ਹੂੰ
ਕਿਸਾਨ ਨੇ ਇਹ ਪਹਿਲਾਂ, ਕਿਸਾਨੀ ਪਿੱਛੇ ਦਾ ਤੁਹਾਨੂੰ ਦਿੱਲੀ ਜਾਣ ਨਹੀਂ ਦਿੱਤਾ, ਕਿਸਾਨੀ ਪਿੱਛੇ ਦਾ ਤੁਸੀਂ ਦਿੱਲੀ ਇਕੱਠ ਨਾ ਕਰ ਸਕੇ, kejriwal ਪਿੱਛੇ ਤੁਸੀਂ ਇਕੱਠ ਕਰਦੇ ਫਿਰਦੇ ਹੋ।
kejriwal
ਜਿਹੜੀ ਤੁਹਾਡੀ ਰੋਜੀ ਰੋਟੀ ਹੈ ਪਹਿਲਾਂ ਉਹ ਬਚਾਓ, kejriwal ਨੂੰ ਆਪਾਂ ਫੇਰ ਦੇਖ ਲਾਂਗੇ।
ਉਹ ਆਮ ਪਾਰਟੀ ਭਗਵੰਤ ਮਾਨ ਨੇ ਕਦ ਰੋਕਿਆ ਕਿਸਾਨਾਂ ਨੂੰ ਵੀ ਦਿੱਲੀ ਨਾ ਜਾਓ?
ਭਗਵੰਤ ਮਾਨ ਨੇ ਕਿਸਾਨਾਂ ਦੇ ਹੱਕ 'ਚ ਕਰਿਆ ਵੀ ਕੀ ਹੈ?
ਜਦ ਤੇ ਹਰਿਆਣੇ ਦਾ ਬਾਰਡਰ ਆਇਆ ਜਦ ਜਦ ਰੋਕਿਆ।
ਹਰਿਆਣੇ ਤੁਹਾਡੇ ਮੰਤਰੀ ਮੁੱਖ ਮੰਤਰੀ 'ਚ ਇੰਨਾ ਕੁ ਵੀ ਦਮ ਨਹੀਂ ਹੈ, ਪੰਦਰਾਂ ਡੇਢ ਕਿਲੋਮੀਟਰ ਅੰਦਰ ਆ ਕੇ ਸਾਨੂੰ ਡੱਕ ਕੇ ਬੈਠੇ ਨੇ ਉਹ, ਡੇਢ ਕਿਲੋਮੀਟਰ ਅੰਦਰ ਆ ਕੇ ਉੱਥੋਂ ਸ਼ੈੱਲ ਗ੍ਰਨੇਡ ਚੱਲਦੇ ਨੇ, ਦੋ ਕਿਲੋਮੀਟਰ ਅੱਗੇ ਹੱਦ ਹੈ punjab ਦੀ ਮੰਜੀ ਸਾਹਿਬ ਗੁਰਦੁਆਰੇ ਕੋਲ।
ਕੀ ਲੱਗਦਾ ਵੀ ਹੁਣ ਜਿਵੇਂ ਹੁਣ ਇਕੱਠ ਕਰਨਗੇ ਰਾਮਲੀਲਾ ਗਰਾਊਂਡ ਦੇ ਵਿੱਚ, ਜੇ ਇਕੱਠ ਹੁੰਦਾ ਤਾਂ ਕਿਸਾਨ ਵੀ ਕਹਿਣਗੇ ਵੀ ਬਾਰਡਰ ਖੋਲੋ, ਅਸੀਂ ਵੀ ਜਾਵਾਂਗੇ ਅੱਗੇ ਦਿੱਲੀ।
ਮੈਂ ਕਹਿੰਦਾ ਕਿਸਾਨ ਵੀ ਨਾਲ ਲੱਗਣ, ਧੱਕਾ ਕਿਸਾਨਾਂ ਕਿਸਾਨਾਂ ਨਾਲ ਤਾਂ ਵੱਧ ਕਰਿਆ ਮੋਦੀ।
ਹੂੰ ਹੂੰ
ਉਹਨੇ ਆਪਣੇ ਕਮੈ ਤੂੰ ਕਮਿਟਮੈਂਟ ਕਰਕੇ ਖੜ ਜਾ।
ਕਿਸਾਨ ਕਿਸਾਨਾਂ ਨੂੰ ਪਤਾ ਲੱਗ ਗਿਆ ਵੀ ਇਹ ਪਾਰਟੀ ਸਾਡੇ ਨਾਲ ਨਹੀਂ ਹੈਗੀ, ਨਾ ਸਾਡੇ ਨਾਲ ਖੜੂਗੀ, ਇਹਨਾਂ ਨਾਲ ਕਿਸਾਨ ਕੋਈ ਨਹੀਂ ਜਾਂਦਾ।
ਮਾੜੇ ਸੁਣ ਲਿਓ ਉਧਰ
ਪਹਿਲਾਂ ਮੈਨੂੰ ਜਦ ਮੈਂ ਜਦ ਮੈਂ ਬੋਲਦਾ ਹੁੰਦਾ
ਪਹਿਲਾਂ ਹੀ ਦੱਸ ਦੇਣਾ ਮੈਂ ਤੁਹਾਨੂੰ
ਪੂਰਾ ਆਪਾਂ ਪੂਰਾ ਸਵਾਲ ਸੁਣ ਲਈ ਆਪਾਂ, ਤੁਹਾਡੀ ਵੀ ਰੱਖਾਂਗੇ ਗੱਲ।
ਤੂੰ। ਹੁਣ ਮੋਦੀ ਸਰਕਾਰ ਨੇ ਕਮਿਟਮੈਂਟ ਕਰੀ ਤੀ ਕਾਨੂੰਨਾਂ ਦੀ,
ਨਾ, ਬਸ ਬਹੁਤ ਹੈ
ਹੂੰ
ਜਦ ਉਹਨੇ ਆਪਣੇ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਸੀ ਤੇ ਜਾਂ ਕਿਸਾਨ ਬੈਠੇ ਸੀ ਜਾਂ ਉਹਦੀ ਪੂਰੀ ਗੀਚੀ ਫੜੀ ਵੀ ਤੇ ਕਿਸਾਨਾਂ ਨੇ, ਤਿੰਨ ਕਾਨੂੰਨ ਉਹਨੇ ਵਾਪਸ ਲਏ, ਬਾਅਦ ਚ ਮੁੱਕਰ ਗਿਆ।
ਹੂੰ
ਮੈਂ ਤਾਂ ਹੱਦ ਕਰਦਾ ਵੀ ਕਿਸਾਨੋਂ, ਹਿੰਦੁਸਤਾਨ ਦੇ ਕਿਸਾਨੋਂ, ਮੋਦੀ ਨੂੰ ਵੋਟ ਨਾ ਪਾਓ ਜੇ ਬਚਣਾ, ਜੇ ਹਿੰਦੁਸਤਾਨ ਬਚਾਉਣਾ।
ਹੂੰ
ਨਹੀਂ ਸਾਰਾ ਕੁਝ ਵੇਚਤਾ ਉਹਨੇ, ਰੇਲਵੇ ਉਹਨੇ ਵੇਚਤੀ, ਏਅਰਲਾਈਨ ਉਹਨੇ ਵੇਚਤੀ, ਉਹਨੇ ਕੀ ਕੀ ਗਿਣਾਵਾਂ, ਹਿੰਦੁਸਤਾਨ ਨੇ ਟੋਟਲ ਵੇਚ ਕੇ ਰੱਖਤਾ ਉਹਨੇ। ਉਹਦਾ ਤਾਂ ਹੁਣ ਪੰਦਰਾਂ ਲੱਖ ਕਰੋੜ, ਪੰਦਰਾਂ ਲੱਖ ਕਰੋੜ ਦੀਆਂ ਜ਼ੀਰੋਆਂ ਪਾਉਂਦੇ ਪਾਉਂਦੇ ਸ਼ਾਹੀ ਮੁੱਕ ਜਾਂਦੀ ਹੈ। ਪੰਦਰਾਂ ਲੱਖ ਕਰੋੜ ਰੁਪਈਆ ਉਹਨੇ ਅਡਾਨੀ ਅੰਬਾਨੀ ਉਹਦਾ ਮਾਫ ਕਰਤਾ। ਜਿਹੜੇ ਕਿਸਾਨਾਂ ਦਾ ਕਰਜ਼ਾ ਤਾਂ ਦੋ ਲੱਖ ਕਰੋੜੇ ਬਣਦਾ ਸਾਰੇ ਹਿੰਦੁਸਤਾਨ ਦਾ, ਜੋ ਮਾਫ ਕਰਨ ਦਾ। ਮੈਂ ਤਾਂ ਹੈਰਾਨ ਆ, ਉਹਦੇ ਮਗਰ ਲੱਗੇ ਵੇ ਨੇ ਬਾਹਰਲੇ, ਪਤਾ ਨਹੀਂ punjab ਦਾ ਨਹੀਂ ਵੋਟ ਪਾਉਂਦਾ।
ਬਾਈ। ਅਸੀਂ ਤਾਂ ਪਹਿਲਾਂ ਕਹਿੰਦੇ ਆ ਵੀ ਸੈਂਟਰ ਦੀ ਕਿਸੇ ਵੀ ਸਰਕਾਰ ਨੂੰ ਵੋਟ ਪਾਉਣੀ ਓ ਨਹੀਂ, ਸੈਂਟਰ ਦੇ ਬੰਦੇ ਨੂੰ ਤਾਂ ਵੋਟ ਪਾਉਣੀ ਨਹੀਂ, ਵੋਟ ਉਹਨੂੰ ਪਾਉਣੀ ਆ punjab ਦੇ ਬੰਦੇ ਨੂੰ ਜਿਹਦੀ punjab 'ਚ ਖੜ ਕੇ ਗੱਲ ਕਰ ਸਕੇ, punjab ਦਾ ਵਾਸੀ ਹੋਵੇ, punjab ਦੀ ਗੱਲ ਕਰਦਾ ਹੋਵੇ।
ਨਹੀਂ, ਇੱਕ ਤਾਂ ਨਾ ਕਹਿੰਦੇ ਦਿੱਲੀ 'ਚ ਨਾ, ਦਿੱਲੀ ਦਿੱਲੀ
ਇਹ ਸਾਨੂੰ ਸੈਂਟਰ ਦੀਆਂ ਪਾਰਟੀਆਂ ਤਾਂ ਤਬਾਹ ਕਰਿਆ ਹੋਇਆ। ਇਸ ਟਾਈਮ Bjp ਦਾ ਤਾਨਾਸ਼ਾਹ ਰਵੱਈਆ punjab ਦੇ ਨਾਲ, ਇੰਨਾ ਜ਼ਿਆਦਾ ਧੱਕਾ, ਇੰਨੀ ਗਰਮੀ ਦੇ ਵਿੱਚ ਕਿਸਾਨ ਉਹਦੇ ਸੜਕਾਂ ਤੇ ਬੈਠੇ ਨੇ, ਇੱਕ ਵੀ Bjp ਦਾ ਬੰਦਾ ਨਹੀਂ ਉੱਥੇ ਆਇਆ ਹੈਗਾ, ਇੱਕ ਵੀ। ਇਹ ਕਿਸਾਨਾਂ ਨੇ Bjp ਨਾਲ ਤੇ ਝਾੜੂ ਨਾਲ ਤਾਂ ਉਹ ਹਾਲ ਕਰਨਾ ਇਹਨਾਂ ਦਾ, ਤਾਂ ਇਹਨਾਂ ਨੇ ਤਾਂ ਕਦੇ ਸੋਚਿਆ ਨਹੀਂ ਹੋਣਾ। ਕਾਂਗਰਸ ਨੇ ਆਪਣਾ ਅਲਾਇੰਸ ਕਰਕੇ ਆਪਣਾ ਆਪ ਖਤਮ ਕਰ ਲਿਆ।
ਤੇ Bjp
ਹੁਣ ਹੁਣ ਕਿਸਾਨਾਂ ਬਾਰੇ ਸੁਣ ਲਓ। ਆਪਾਂ ਕਹਿੰਦੇ ਵੀ ਤੁਸੀਂ ਇਹ ਕਹਿੰਦੇ ਨੇ ਵੀ ਕਿਸਾਨਾਂ ਵਾਸਤੇ ਵੀ ਮਾੜੀ ਹੈ ਆਮ ਪਾਰਟੀ।
ਉਹਦੀ ਵੀ ਸੁਣ ਲਓ। ਹੁਣ ਜਦ ਉਹਨਾਂ ਨੇ ਸਟੇਡੀਅਮ ਖੋਲਤਾ ਸੀ ਇੱਕ ਸਟੇਡੀਅਮ ਨਾ, ਸਟੇਡੀਅਮ ਮੰਗਦੇ ਸੀ, kejriwal ਦਾ ਕਾਨੂੰਨ ਚੱਲਦਾ ਸਟੇਡੀਅਮ ਤੇ, ਮੋਦੀ ਸਰਕਾਰ ਸਟੇਡੀਅਮ ਮੰਗਦੀ ਸੀ kejriwal ਤੋਂ ਵੀ ਸਟੇਡੀਅਮ ਦੇ, ਉੱਥੇ ਕਿਸਾਨਾਂ ਨੂੰ ਅੰਦਰ ਵਾੜਦੀ ਅਸੀਂ, ਬਾਹਰੋਂ ਲਾ ਦੇ ਕੁੰਡਾ, ਆਪਣੇ ਜਿੰਨਾ ਚਿਰ ਮਰਜ਼ੀ ਬੈਠੇ ਰਹਿਣ ਵੀ ਸਾਨੂੰ ਕੋਈ ਅਸਰ ਨਹੀਂ।
ਹੂੰ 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 ਹੂੰ
kejriwal ਨੇ ਆਪਣਾ ਅੰਦਰ ਵੀ ਉਹਦੇ ਕਰਕੇ ਹੋਇਆ ਵਿਚਾਰਾ, ਇਹਨੇ ਸਟੇਡੀਅਮ ਦਿੱਤਾ, ਕਹਿੰਦਾ ਮੈਂ ਨਹੀਂ ਦੇਣਾ, ਕਾਹਦੇ ਕਿਸਾਨ ਧੱਕਾ ਕਰਦੇ ਹੋ?
ਅੱਛਾ।
ਉਹ kejriwal ਤੁਸੀਂ ਸਟੇਡੀਅਮ ਦੇਣ ਦੀਆਂ ਗੱਲਾਂ ਕਰਦੇ ਹੋ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਿਮਾਗੀ ਤੌਰ ਤੇ ਅਪਸੈਟ ਹੋਇਆ ਵਾ, ਪੰਜਾਬੀਆਂ ਦਾ ਹੀਰਾ ਉਹ। ਉਹਨਾਂ ਨੇ ਭੈਣ punjab ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਖਤਮ ਕਰਤੀ, ਆਪਣੀ ਜਵਾਨੀ ਖਤਮ ਕਰਤੀ, ਸਾਰਾ ਕੁਝ ਕੁਰਬਾਨ ਕਰਤਾ ਉਹਨਾਂ ਨੇ punjab ਨੂੰ ਬਚਾਉਣ ਵਾਸਤੇ। kejriwal ਇੱਕ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਕਾਗਜ਼ਾਂ ਤੇ ਸਾਈਨ ਨਹੀਂ ਕਰ ਰਿਹਾ, ਚਾਰ ਸਾਲ ਦੇ ਕਾਗਜ਼ ਉਹਦੇ ਕੋਲ ਪਏ ਨੇ। ਕਿਆ ਕਰੋਗੇ ਤੁਸੀਂ kejriwal ਨੂੰ ਕਰੀ ਜਾਂਦੇ ਹੋ? kejriwal kejriwal ਸਿੱਖਾਂ ਦੇ ਤਾਂ ਪੂਰੇ ਉਲਟ ਨੇ ਇਹ, ਪੂਰੇ ਰੱਜ ਕੇ ਉਲਟ ਨੇ ਇਹ। ਇਹਦਾ ਮੋਦੀ ਨਾਲੋਂ ਕੱਟੜ ਉਲਟ ਨੇ ਆਮ ਆਦਮੀ ਪਾਰਟੀ ਵਾਲੇ ਸਿੱਖਾਂ ਦੇ।
ਕੀ
ਇਹਦਾ ਕਹਿੰਦੇ ਨੇ ਉੱਥੇ ਰੁਪਈਏ ਸਿੱਕੇ ਦੇ ਕਹਿੰਦਾ ਸੀ ਫਲਾਣੀ ਲక్ష్ਮੀ ਦੀ ਫੋਟੋ ਲੱਗਣੀ ਚਾਹੀਦੀ ਹੈ, ਨੋਟ ਤੇ ਫਲਾਣੀ ਦੀ ਫੋਟੋ ਲੱਗਣੀ, ਇਹਦਾ ਵੰਡੀਆਂ ਪਾਉਂਦਾ kejriwal। ਦਿਮਾਗ ਇਹਦਾ ਪੂਰਾ ਡਿਕਟੇਟਰਸ਼ਿਪ, ਆਈਏਐਸ ਇਹ ਰਿਟਾਇਰ ਹੈ, ਇਹਨੂੰ ਇਹਦਾ ਐਡਾ ਦਿਮਾਗੀ ਬੰਦਾ, ਇਹਨੂੰ ਤਾਂ ਨਿਊਜ਼ੀਲੈਂਡ ਤੋਂ ਇੱਕ ਇਹਨੂੰ ਅਵਾਰਡ ਮਿਲਿਆ ਹੋਇਆ ਦੋ ਹਜ਼ਾਰ ਚੌਦਾਂ ਦੇ ਵਿੱਚ।
ਇਹ ਭੁੱਲਰ ਦੇ ਕਿਉਂ ਨਹੀਂ ਸਾਈਨ ਕਰ ਰਿਹਾ ਰਿਹਾਈ ਵਾਸਤੇ?
ਭੁੱਲਰ ਦਾ ਇਹਦਾ ਇਕੱਲੇ ਦਾ ਦੋਸ਼ ਨਹੀਂ ਹੈ, ਉਹ ਚ ਸੈਂਟਰ ਦਾ ਵੀ ਕਾਨੂੰਨ ਹੈ, ਸੈਂਟਰ ਵੀ ਸੈਂਟਰ ਵੀ ਡਿੱਕਾ ਲਾ ਰਿਹਾ, ਇਹਦਾ ਇਕੱਲੇ ਦਾ ਉਹ ਚ ਇਹਦੀ ਬਾਹ ਨਹੀਂ ਚੱਲਦੀ।
ਹੂੰ
ਸੈਂਟਰ ਦਾ ਉੱਥੇ ਜੀ ਕੋਈ ਲੈਣਾ ਦੇਣਾ ਨਹੀਂ, punjab ਦਿੱਲੀ ਸਰਕਾਰ ਦੀ ਜੇਲ੍ਹ ਹੈ ਤਿਹਾੜ ਜੇਲ੍ਹ, ਸੈਂਟਰ ਦਾ ਕੋਈ ਲੈਣਾ ਦੇਣਾ ਨਹੀਂ, ਸਿਰਫ ਅਰਵਿੰਦ kejriwal ਦੇ ਦਸਤਕ ਚਾਹੀਦੇ ਨੇ।
ਤੇ ਜਿਹੜੇ ਜੇਲ੍ਹਾਂ ਨੇ,
ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਦੇ ਬਾਹਰ ਆ ਜਾਊਗਾ, ਜਦੀ ਬਾਹਰ ਆਜੂ।
ਤੇ
ਇਹ ਬਿਆਨ ਮੇਰਾ ਰਿਕਾਰਡ ਕਰ ਲਓ ਚੰਗੀ ਤਰ੍ਹਾਂ, ਇਹ ਬਿਆਨ ਦਿਖਾਇਓ, ਜੇ ਮੈਂ ਬਿਆਨ ਤੋਂ ਮੁੱਕਰਾਂ ਮੈਂ ਕਿਹਾ ਜੋ ਤੁਸੀਂ ਸਜ਼ਾ ਲਾਓਗੇ ਉਹ ਹੋਊ। kejriwal sign ਕਰ ਦੇਵੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਦੇ ਬਾਹਰ ਆਊ।
ਤੇ ਕੰਗਣਾ ਬਾਰੇ ਕੀ ਕਹੋਗੇ? ਕੰਗਣਾ ਵੀ ਵੋਟਾਂ 'ਚ ਖੜ ਰਹੀ ਆ ਹੁਣ, ਮੰਡੀ ਚੋਂ ਮਿਲੀ ਆ
ਕੰਗਣਾ ਕੰਗਣਾ ਦਾ ਕਿਸੇ ਦੇ ਵਿਹੜੇ 'ਚ ਛਣਕਦੀ ਆ, ਕਦੇ ਕਿਸੇ ਦੇ ਵਿਹੜੇ 'ਚ ਛਣਕਦੀ ਆ। ਉਹ ਤਾਂ ਹੁਣ ਮੋਦੀ ਦਾ ਵਿਆਹ ਨਹੀਂ ਹੋਇਆ ਵਾ, ਨਾ ਖੱਟਰ ਦਾ ਹੋਇਆ ਵਾ ਵਿਆਹ, ਨਾ ਹੋਇਆ ਵਾ ਜੋਗੀ ਦਾ। ਚੱਲ ਵਧੀਆ ਖੇਲੀ ਜਾਂਦੇ ਨੇ, ਖੇਲਮ ਖੇਲੀ ਨੂੰ ਮਿਲੀ ਹੋਈ ਆ, ਵਧੀਆ ਦੱਬੀ ਜਾਣਦੇ ਇਹਨਾਂ ਨੂੰ, ਜਿਹੜਾ ਕੋਈ ਕਰਦੇ ਨੇ ਕਰੀ ਜਾਣਦੇ। ਇਹ ਤਾਂ ਤਿੰਨ ਚ ਨਾ ਤੇਰਾਂ ਚ ਨਾ ਸਪੇਰਾਂ ਚ ਨਾ ਪਲੇਅਰਾਂ ਚ, ਤੈਨੂੰ ਦੱਸਿਆ ਵੀ ਤਾਂ ਛੱਡਣੀ ਹੈ ਨਹੀਂ ਕਿਸਾਨਾਂ ਨੇ ਐਤਕੀ। ਸੈਂਟਰ ਵਾਲਾ ਤਾਂ ਕੋਈ ਰਹਿਣ ਹੀ ਨਹੀਂ ਦੇਣਾ। ਦੇਖੀ ਤੇਰੇ ਸਾਹਮਣੇ ਦੈੜ ਦੈੜ ਆਜ਼ਾਦ ਉਮੀਦਵਾਰ, ਦੈੜ ਦੈੜ ਲੋਕਲ ਲੀਡਰ ਕਿਵੇਂ ਜਿੱਤਦੇ ਨੇ ਐਤਕੀ। ਪਾਰਟੀ ਬਾਜੀ ਤੋਂ ਤਾਂ ਲੋਕਾਂ ਤੋਂ ਮੂੰਹ ਮੁੜ ਗਿਆ ਪਾਰਟੀ ਬਾਜੀ ਤੋਂ।
ਕੰਗਣਾ ਨੂੰ ਵੋਟਾਂ ਪੈਣਗੀਆਂ ਇਸ ਵਾਰ ਲੱਗਦਾ ਤੁਹਾਨੂੰ? ਤੁਸੀਂ ਕੀ ਕਹੋਗੇ ਕੰਗਣਾ ਰਣੌਤ ਵੀ ਮੰਡੀ ਤੋਂ ਹਿਮਾਚਲ।
ਕੰਗਣਾ ਕਿੱਥੋਂ ਖੜ ਰਹੀ ਹੈ? ਹਿਮਾਚਲ ਤੋਂ।
ਹੂੰ
ਮੇਰੇ ਹਿਸਾਬ ਨਾਲ ਕੰਗਣਾ ਨੂੰ ਵੋਟ ਪੈਣੀ ਨਹੀਂ ਚਾਹੀਦੀ।
ਹੂੰ
ਲੈ ਸੁਣ ਲਓ, ਤਾਂ ਇਹਨਾਂ ਨੇ ਆਪਣੇ ਹੱਕ ਦੀ ਗੱਲ ਕਰੀ ਹੈ, ਸਹੀ ਗੱਲ ਹੈ।
ਤੇ ਕੰਗਣਾ ਨੇ ਉਹਦੇ ਕਿਸਾਨਾਂ ਦੇ ਵਿਰੁੱਧ ਬੋਲਿਆ ਸੀ ਨਾ, ਉਹੀ ਹੈ ਇਹ।
ਹੂੰ ਕਿਸਾਨਾਂ ਦੇ। ਹਾਂ,
ਫੇਰ ਕਿਸਾਨ ਕਿਵੇਂ ਵੋਟ ਪਾ ਦੇਣਗੇ ਇਹਨੂੰ? ਕੰਗਣਾ ਰਣੌਤ ਉਹੀ ਹੈ ਜਿਹੜੀ
ਨਹੀਂ ਫਿਰ ਮੰਡੀ ਹਿਮਾਚਲ ਦੇ ਵਿੱਚ ਵੋਟਾਂ ਪੈ ਸਕਦੀਆਂ ਨਾ, ਤਾਂ ਹੀ ਹਿਮਾਚਲ ਤੋਂ ਖੜਾਈ ਹੈ।
ਮੰਡੀ ਦੇ ਵਿੱਚ ਮੰਡੀ ਦੇ ਵਿੱਚ ਹਾਂ ਮੰਡੀ ਦੇ ਵਿੱਚ ਸੱਠ ਪਰਸੈਂਟ ਕਿਸਾਨੀ ਆ ਮੰਡੀ ਦੇ ਵਿੱਚ।
ਹੈਂ
ਉਹ ਮੈਂ ਉਹੀ ਦੱਸਦਾ
ਹਿਮਾਚਲ ਦੇ ਵਿੱਚ ਤਾਂ ਵੋਟਾਂ ਪੈਣਗੀਆਂ, ਕਿਉਂ ਹਿਮਾਚਲ ਦਾ
ਨਹੀਂ, ਐਂ ਦੱਸੋ,
ਉਹ ਤੁਹਾਨੂੰ ਜਵਾਬ ਦਿੱਤਾ ਉਹਨਾਂ ਨੇ, ਉਹੀ
punjab ਦਾ ਤੁੱਲ ਸੀ।
ਉਹ ਕੰਗਣਾ ਭਾਜਪਾ ਵੱਲੋਂ ਖੜ ਰਹੀ ਹੈ,
ਹਾਂਜੀ ਹਾਂ।
ਉਹੀ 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 ਜਵਾਬ ਦਿੱਤਾ ਉਹਨਾਂ ਨੇ ਵੀ ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ ਕਿਉਂਕਿ ਸੱਤਰ ਪਰਸੈਂਟ ਕਿਸਾਨੀ ਹੁੰਦੀ ਆ ਮੰਡੀ ਸ਼ਹਿਰ ਦੇ ਵਿੱਚ, ਸੇਬਾਂ ਦੀ, ਹੋਰ ਫਸਲਾਂ ਦੀ, ਚਾਹ ਦੀ।
ਫਿਰ ਇਹਨੂੰ ਵੋਟਾਂ ਕਿਵੇਂ ਪੈ ਜਾਣਗੀਆਂ?
ਇਸ ਕਰਕੇ ਹਿਮਾਚਲ ਦੇ ਵਿੱਚ ਕਿਸਾਨ ਦੀ ਬਹੁ ਗਿਣਤੀ ਹੈ, ਜਿਹਦੇ ਕਰਕੇ kangana ranaut ਨੂੰ ਨਹੀਂ ਵੋਟ ਪੈਣੀ, ਇਹ ਕਹਿ ਰਹੇ ਨੇ, ਬਿਲਕੁਲ ਸਹੀ ਕਹਿ ਰਹੇ ਨੇ।
ਤੇ ਇੱਕ ਆਰਟਿਸਟ ਪਹਿਲਾਂ ਅ, ਸਨੀ ਦਿਓਲ ਖੜਿਆ ਸੀ ਗੁਰਦਾਸਪੁਰ ਤੋਂ, ਤੇ ਹੁਣ ਫਰੀਦਕੋਟ ਤੋਂ ਆਪਣੇ ਉਹਨੂੰ ਟਿਕਟ ਮਿਲੀ ਆਮ ਪਾਰਟੀ ਦੀ ਕਰਮਜੀਤ ਸਿੰਘ ਅਨਮੋਲ ਨੂੰ, ਉਹਨੂੰ ਕੀ ਲੱਗਦਾ ਵੀ ਵੋਟਾਂ ਪੈਣਗੀਆਂ ਲੋਕ ਚਾਹੁਣ?
ਹੂੰ ਹਾਂ
ਕਰਮਜੀਤ ਅਨਮੋਲ ਇਹਦਾ ਭਗਵੰਤ ਮਾਨ ਦਾ ਦੋਸਤ ਆ, ਗੱਲਾਂ ਗੁੱਲਾਂ ਵਧੀਆ ਮਾਰਨੀਆਂ ਆਉਂਦੀਆਂ ਨੇ, ਸ਼ਾਇਦ ਉਹ ਵੋਟਾਂ ਲੈ ਜਾਵੇ ਗੱਲਾਂ ਦੇ ਜ਼ੋਰ ਤੇ, ਹੈ ਤਾਂ ਇਹ ਗੱਲਾਂ ਵਾਲੇ ਹੀ ਨੇ, ਬਾਕੀ ਇਹਨਾਂ ਨੂੰ ਵੱਧ ਪਤਾ, ਇਹਨਾਂ ਦੀ ਪਾਰਟੀ ਆ।
ਉਹ ਬੰਦਾ ਉਹ ਬੰਦੇ ਨੂੰ ਵੋਟਾਂ ਪੈਣਗੀਆਂ।
ਅੱਛਾ ਜੀ।
ਉਹ ਕਹਿੰਦਾ ਮੈਂ punjab ਦਾ, ਕਹਿੰਦਾ ਜਿਹੜਾ ਸੰਨੀ ਦਿਓਲ ਸੀ ਉਹ ਤਾਂ ਬੰਬੇ ਦਾ ਪੁੱਤ, ਕਹਿੰਦਾ ਮੈਂ punjab ਦਾ ਪੁੱਤ ਹਾਂ।
ਹੂੰ। ਅੱਛਾ ਜੀ।
ਉਹ ਕੰਮ ਵੀ ਕਰੂਗਾ, ਉਹ ਜਿੱਤੂਗਾ ਵੀ।
ਸੰਨੀ ਦਿਓਲ ਨੂੰ ਤਾਂ ਬਾਈ ਦੀਪ ਸਿੱਧੂ ਜਿਤਾ ਗਿਆ, ਜੇ ਬਾਈ ਦੀਪ ਸਿੱਧੂ ਨਾ ਹੁੰਦਾ ਸੰਨੀ ਦਿਓਲ ਜਿੱਤਦਾ ਹੀ ਨਹੀਂ ਸੀ।
ਤੇ ਹੁਣ ਲਾਸਟ ਵਿੱਚ ਇੱਕ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਕਾਫੀ ਲੰਬੀ ਹੋ ਗਈ, ਗੱਲਾਂ ਬਾਤਾਂ 'ਚ ਪਤਾ ਨਹੀਂ ਲੱਗਿਆ ਤੇ ਡਿਬੇਟ ਬਹੁਤ ਲੰਬੀ ਗਈ ਹੈ। ਹੋਰ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਤੁਹਾਡੇ ਕੀ ਵਿਚਾਰ ਨੇ ਹੁਣ ਵੋਟਾਂ ਪ੍ਰਤੀ, ਜਿਹੜੇ ਵੋਟਾਂ ਪੈਣੀਆਂ ਨੇ ਹੁਣ ਲੋਕ ਸਭਾ ਦੀਆਂ, ਕੀ ਲੱਗਦਾ ਵੀ ਕਿਹੜੀ ਸਰਕਾਰ ਆਊਗੀ?
ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਹੱਥ ਬੰਨ੍ਹ ਕੇ ਕਹਿਣਾ, ਕੋਈ ਪਾਰਟੀ ਨਾ ਦੇਖੋ ਵੀ ਆਹ ਪਾਰਟੀ ਆਊਗੀ, ਆਹ ਪਾਰਟੀ ਆਊ। ਜਦੋਂ ਆਪਾਂ ਪਾਰਟੀ ਦੇ ਨਾਲ ਮੈਜੋਰਟੀ ਬਣਾ ਦਿੰਦੇ ਹਾਂ ਤਾਂ ਮੁ- ਵਿਰੋਧੀ ਧਿਰ ਦੇ ਵਿੱਚ ਕੋਈ ਰਹਿੰਦਾ ਨਹੀਂ, ਕੋਈ ਮੁੱਦਾ ਚੱਕਣ ਵਾਲਾ ਬੰਦਾ ਰਹਿੰਦਾ ਨਹੀਂ। ਜਿਵੇਂ punjab ਦੇ ਵਿੱਚ ਤੁਸੀਂ ਇੱਕੋ ਪਾਸੇ ਨੂੰ ਲਹਿਰ ਤੋੜਤੀ, ਉਹ ਲਹਿਰ ਨੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਦੇਤੀਆਂ ਔਰ ਵਿਰੋਧੀ ਧਿਰ ਦੇ ਵਿੱਚ ਕੋਈ ਰਿਹਾ ਨਹੀਂ। ਹੁਣ ਇਹ ਤਿੰਨ ਕਰਨ, ਪੰਜ ਕਰਨ, ਪੰਜਾਹ ਕਰਨ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ, ਨਾ ਕਹਿਣ ਵਾਲਾ, ਨਾ ਗੱਲ ਕਰਨ ਵਾਲਾ। ਇਸ ਕਰਕੇ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਲ ਲੀਡਰਾਂ ਨੂੰ ਜਿਤਾਓ, ਜਿਹੜੇ ਆਜ਼ਾਦ ਖੜ੍ਹਦੇ ਨੇ ਜਾਂ ਤੁਹਾਡੇ ਹੱਕ ਦੀ ਗੱਲ ਕਰਦੇ ਨੇ, ਲੋਕਲ ਪਾਰਟੀ ਦੇ ਨੇ ਜਾਂ ਆਪਣੇ ਆਪਣੀ ਸਟੇਟ ਨੂੰ ਪਿਆਰ ਕਰਦੇ ਨੇ, ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ, ਆਪਣੇ ਵਤਨ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਵੋਟ ਪਾਓ। ਵੱਡੀਆਂ ਪਾਰਟੀਆਂ ਦਾ ਖਹਿੜਾ ਛੱਡ ਦਿਓ, ਨਹੀਂ ਆਪਣਾ ਹਾਲ ਇਹੀ ਹੋਣਾ। ਮੋਦੀ ਨੇ ਕੁਛ ਨਹੀਂ ਛੱਡਿਆ, ਸਭ ਕੁਛ ਵੇਚਤਾ, ਰਹਿ ਗਏ ਇਕੱਲੇ ਤੁਹਾਡੇ ਜਿਸਮਾਨੀ ਸਰੀਰ। ਜੇ ਇਹ ਦੁਬਾਰਾ ਆ ਗਏ, ਇਹ ਸਰੀਰ ਤੁਹਾਡੇ ਨਾ ਇਹਨੇ ਦੱਖਣ ਕੋਰੀਆ ਵਾਲੇ ਕਿੰਗ ਜ਼ੋਨ ਵਾਂਗੂ ਕੈਦ ਕਰ ਲੈਣੇ ਨੇ, ਗਾਹਾਂ ਨੂੰ ਵੋਟਾਂ ਨਹੀਂ ਪੈਣੀਆਂ ਮਿੱਤਰਾਂ। ਧੱਕੇ ਨਾਲ ਆਪ ਪ੍ਰਧਾਨ ਮੰਤਰੀ ਬਣ, ਰਾਸ਼ਟਰਪਤੀ ਬਣ ਕੇ ਡਿਕਟੇਟਰਸ਼ਿਪ ਸਰਕਾਰ ਚਲਾਇਆ ਕਰੂਗਾ।
ਕੀ ਤੁਸੀਂ ਇਹ ਵਿਚਾਰ ਨਾਲ ਸਹਿਮਤ ਹੋ?
ਮੈਂ ਤਾਂ ਇੱਕ ਗੱਲ ਕਹਿਣਾ, ਗਠਬੰਧਨ ਇੱਕ ਗਠਬੰਧਨ ਬਣਿਆ ਇਹਦਾ, ਕਾਂਗਰਸ, ਆਮ ਆਦਮੀ ਪਾਰਟੀ ਤੇ ਮਮਤਾ ਮਮਤਾ ਦਾ ਨਾਂ ਨਹੀਂ ਜਾਣੋ, ਇਹ ਸਤਾਈ ਅਠਾਈ ਪਾਰਟੀਆਂ ਦਾ,
ਤ੍ਰਿਣਮੂਲ ਕਾਂਗਰਸ ਵਿੱਚ ਖੱਬੀਆਂ ਖੱਬੀਆਂ ਪਾਰਟੀਆਂ ਪਾ ਕੇ ਉਨੱਤੀ ਉਨੱਤੀ
ਮਤਲਬ ਸਤਾਈ ਅਠਾਈ ਪਾਰਟੀ।
ਸਤਾਈ ਅਠਾਈ ਪਾਰਟੀਆਂ ਦਾ
ਪਾਰਟੀਆਂ ਬਣਦੀਆਂ ਨੇ, ਖੱਬੀ ਖੱਬੀਆਂ ਪਾਰਟੀਆਂ
ਹੂੰ।
ਸਤਾਈ ਅਠਾਈ ਸਤਾਈ ਅਠਾਈ ਪਾਰਟੀਆਂ ਦਾ ਗਠਬੰਧਨ ਬਣਿਆ।
ਪਾ ਕੇ ਉਨੱਤੀ ਪਾਰਟੀਆਂ ਬਣਦੀਆਂ ਨੇ।
ਹੂੰ।
ਮੇਰੇ ਹਿਸਾਬ ਨਾਲ ਤਾਂ ਵੀ ਗਠਬੰਧਨ ਦੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿਤੇ ਮੋਦੀ ਨੂੰ ਢਾਇਆ ਜਾ ਸਕੇ।
ਹੂੰ।
ਜੇ ਆਪਣੀ ਵੋਟ ਆਮ ਦੁੱਕੀ ਤਿੱਕੀ ਨੂੰ ਪੈ ਗਈ ਤਾਂ ਮੋਦੀ ਫੇਰ ਆ ਗਿਆ,
ਟੱਕਰ ਮਤਲਬ ਦੇਖਦੇ ਹੋ ਇਸ ਵਾਰ ਟੱਕਰ ਹੋ ਸਕਦੀ ਹੈ?
ਟੱਕਰ ਹੋਊਗੀ।
ਅੱਛਾ।
ਜਿੱਕਣ ਉਹ ਧੱਕਾ ਕਰ ਰਿਹਾ ਪਾਰਟੀਆਂ ਨਾਲ, ਸਾਰੀਆਂ ਨਾਲ, ਵਿਰੋਧੀ ਧਿਰਾਂ ਨਾਲ, ਤੇ ਕੋਈ ਉਹਦਾ ਮੁੱਖ ਮੰਤਰੀ ਅੰਦਰ ਗਿਆ, ਉਹਦਾ ਕੋਈ ਮੰਤਰੀ ਅੰਦਰ ਗਿਆ? ਇਹ ਤਾਂ ਸਿੱਧਾ ਹੀ ਦਿਖਦਾ ਵੀ ਧੱਕਾ ਉਹ ਕਮਜ਼ੋਰ ਕਰ ਰਿਹਾ। ਲੋਕ ਸੋਚੋ, ਲੋਕਾਂ ਨੂੰ ਸੋਚਣਾ ਚਾਹੀਦਾ। ਤੁਹਾਡੇ ਜਰੀਏ ਕਹਿਣਾ ਮੈਂ।
ਤੇ ਹੁਣ ਇੱਕ ਗੱਲ ਕਰਦੇ ਆ ਵੀ ਜਿਹੜੀ ਇਕੱਤੀ ਨੂੰ ਇਕੱਤੀ ਮਾਰਚ ਨੂੰ ਰੈਲੀ ਹੋਣੀ ਹੈ ਰਾਮਲੀਲਾ ਗਰਾਊਂਡ ਦੇ ਵਿੱਚ, ਪ੍ਰੈਸ਼ਰ ਪਾ ਕੇ ਸਰਕਾਰ ਉੱਤੇ ਛੱਡਣਗੇ kejriwal ਨੂੰ?
ਇਹਦੇ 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 ਬਾਰੇ ਆਪਾਂ ਨੂੰ ਕੋਈ ਪਤਾ ਨਹੀਂ।
ਹੂੰ।
ਜਦੋਂ ਇਕੱਠ ਬਹੁਤ ਹੋਊਗਾ, ਲੋਕ ਜ਼ਰੂਰ ਆਉਣਗੇ, ਪਹੁੰਚਣਗੇ। ਇਹ ਨਹੀਂ ਪਤਾ ਕੈ ਲੱਖ ਦਾ ਇਕੱਠ ਹੋਵੇ, ਸ਼ਾਇਦ ਪ੍ਰੈਸ਼ਰ ਪੈ ਵੀ ਜਾਵੇ।
ਤੁਸੀਂ ਮੰਨਦੇ ਹੋ ਵੀ ਛੱਡਣਗੇ ਵੀ ਪ੍ਰੈਸ਼ਰ ਪੈਂਦਾ ਜੇ ਸਰਕਾਰ ਉੱਤੇ?
ਨਹੀਂ, ਇਹ ਸਰਕਾਰ ਦਾ ਤਾਨਾਸ਼ਾਹ ਰਵੱਈਆ। ਇਹਨਾਂ ਨੇ ਜੱਜ ਵੀ ਸਾਰੇ ਕੈਪਚਰ ਕਰੇ ਹੋਏ ਨੇ, ਏਜੰਸੀਆਂ ਵੀ ਸਾਰੀਆਂ ਕੈਪਚਰ ਕਰੀਆਂ ਹੋਈਆਂ ਨੇ, ਆਮ ਲੋਕ ਵੀ ਕੈਪਚਰ ਕਰੇ ਹੋਏ ਨੇ। ਇਹ ਜਿੰਨਾ ਮਰਜ਼ੀ ਪ੍ਰੈਸ਼ਰ ਪਾ ਲੈਣ, ਇਹ kejriwal ਨੂੰ ਛੱਡਦੇ ਨਹੀਂ, ਕਿਉਂਕਿ kejriwal ਦਾ ਇੱਕ ਨਾਮ ਤੇ ਇੱਕ ਬ੍ਰਾਂਡ ਦਿੱਲੀ 'ਚ ਬਣਿਆ ਹੋਇਆ। ਜੇ kejriwal ਬਾਹਰ ਆ ਗਿਆ, ਫਿਰ ਉਹ ਸੈਂਟਰ ਦੀਆਂ ਵੋਟਾਂ ਨੇ, ਫਿਰ ਉਹ ਜਿੱਤੂਗਾ, ਇਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਪੈਦਾ ਕਰਨਾ ਪਊਗਾ। ਇਸ ਕਰਕੇ।
kejriwal ਜਾਤੇ ਅੰਦਰ ਕਰਿਆ, ਉਹਦੀ ਦਿੱਲੀ 'ਚ ਪੰਤਾਲੀ ਪਰਸੈਂਟ ਵੋਟ ਦਾ ਉਛਾਲ ਆਇਆ ਲੋਕ ਸਭਾ ਦੀਆਂ, ਜਿਹੜੀ ਤੀਹ ਪਰਸੈਂਟ ਸੀ ਉਹਦੀ ਪੰਦਰਾਂ ਤੋਂ ਅਠਾਰਾਂ ਪਰਸੈਂਟ ਵੋਟ ਵੱਧ ਗਈ ਅੰਦਰ ਜਾਣ ਕੇ।
ਮੈਡੇ ਵਾਲੇ। ਹੂੰ।
ਤਾਂ ਲੋਕ ਕਿਤੇ ਹੰਬਲਾ ਮਾਰਨ, ਮੋਦੀ ਤਾਂ ਹੀ ਕਾਬੂ ਆਊਗਾ ਜੇ ਗਠਬੰਧਨ ਦੀ ਸਰਕਾਰ ਆਪਣੀ ਆਊ।
ਹੂੰ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਸਾਡੇ ਲਈ ਟਾਈਮ ਕੱਢਿਆ ਤੇ ਸਾਡੇ ਨਾਲ ਮੌਜੂਦ ਸੀਗੇ ਆਮ ਆਦਮੀ ਪਾਰਟੀ ਦੇ ਵਰਕਰ ਸਰਦਾਰ ਦਲਵੀਰ ਸਿੰਘ ਤੇ ਸਿਆਸੀ ਮਾਹਿਰ ਸਰਦਾਰ ਜੀਵਨਜੋਤ ਸਿੰਘ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਸਤਿ ਸ਼੍ਰੀ ਅਕਾਲ।
ਤੇ ਮੈਂ ਮਨਿੰਦਰ ਸਿੰਘ। ਹੁਣ ਇਕੱਤੀ ਮਾਰਚ ਨੂੰ ਦੇਖਦੇ ਹਾਂ ਰਾਮਲੀਲਾ ਗਰਾਊਂਡ ਦੇ ਵਿੱਚ ਕਿੰਨਾ ਲੋਕਾਂ ਦੇ ਇਕੱਠ ਹੁੰਦਾ ਹੈ ਵੀ ਜਿਹੜੀ ਰੇਡ ਪਈ ਹੈ ਈਡੀ ਦੀ, ਤੋਂ ਜੋ ਜੋ ਸ਼ਰਾਬ ਦੇ ਘਪਲੇ ਦੇ ਵਿੱਚ ਇਹ ਅੰਦਰ ਗਏ ਨੇ, ਪ੍ਰੈਸ਼ਰ ਪਾ ਕੇ ਲੋਕ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਤੇ ਜਿਹੜੇ ਆਮ ਆਦਮੀ ਪਾਰਟੀ ਨੂੰ ਚਾਹੁਣੇ ਵਾਲੇ ਨੇ, kejriwal ਨੂੰ ਚਾਹੁਣੇ ਵਾਲੇ ਨੇ, ਵੀ ਉਹਦੇ ਹੱਕ ਦੇ ਵਿੱਚ ਇਕੱਠ ਕਰਕੇ ਸਰਕਾਰ ਉੱਤੇ ਪ੍ਰੈਸ਼ਰ ਪਾ ਕੇ ਛਡਾ ਛਡਾ ਪਾਉਣਗੇ। ਤੇ ਨਹੀਂ, ਮੈਂ ਤੁਹਾਡੇ ਨਾਲ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਸੀਐਮ। ਧੰਨਵਾਦ।